ਬਈ ਚੁੱਪ ਕਰ ਜੋ ਹਾਂਜੀ ਭਾਗਵਾਨ ਸਭ ਤੋਂ ਪਹਿਲਾਂ ਤਾਂ ਅਪੀਰ ਅਰਜ਼ ਕਰਦੇ ਹਾਂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਉਸ ਸਰਕਾਰ ਤੋਂ ਅੱਲਾ ਜੱਤਾਂ ਜੀ ਦੀ ਕਿਰਪਾ ਨਾਲ ਕੰਮ ਤੇ ਦੂਜਾ ਮੈਂ ਧੰਨਵਾਦ ਕਰਦਾ ਸਾਡੇ ਇਤਿਹਾਸਾਂ ਦਿੱਤੇ ਬੰਦਿਆਂ ਦਾ ਸਾਡੇ ਨਾਲ ਬੈਠੇ ਜੀ ਤਕਬੀਰ ਕਰ ਸਾਡੇ ਤੇ ਦੱਸਾਂਗਾ ਕਿ ਜੀ ਬੰਦ ਤੇ ਖਾਣੇ ਬੈਠਾ ਤੇ ਕਾਦੀ ਜੱਤਾਂ ਤੇ ਪੜ੍ਹੇ ਲੈਗੇ ਤੇ ਅੱਜ ਸਭ ਤੋਂ ਪਹਿਲਾਂ ਅਪੀਰ ਆਪ ਪੰਜਾਬ ਦੇ ਭਾਰਤੀ ਸਹਾਇਤਾ ਸੇਕ ਦਾ ਆਜ਼ਾਦ ਸਿੰਘ ਲੰਗੋਵਾਲ ਤਾਂ ਇਸ ਨਾਲ ਜੁੜੇ ਪਾਰ ਬਿਹਾਰ ਪ੍ਰਦੇਸ਼ਾਂ ਦੇ ਵਿੱਚ ਲੋਕ ਵਾਜਦੇ ਨੇ ਉਨਾ ਧੰਨਵਾਦ ਮਾਵਾ ਭੈਣ ਮੈਂ ਇਕੱਲੇ ਇਕੱਲੇ ਜੇ ਮੇਰੇ ਲੋਕਾਂ ਦਾ ਉਸ ਪੰਜਾਬ ਦੀ ਲੋਕਾਂ ਨੇ ਕੀ ਮੇਰਾ ਸਿਰ ਝੁਕਦਾ 86 ਬੰਦਿਆਂ ਨੇ ਹੀ ਬੜਾ 86 ਬੰਦਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਮੈਨੂੰ ਪਤਾ ਲੱਗਿਆ ਵੀ ਬਹੁਤ ਸਾਰੇ 86 ਜਿਹੜੇ ਪੋਲਿਟਿਕਲ ਪਾਰਟੀ ਦੇ ਵਿੱਚ ਇਹਨਾਂ ਨੇ ਪਾਰਟੀ ਵਾਈ ਤੋਂ ਉੱਪਰ ਉੱਟ ਕੇ ਜਿਹੜੀ ਮੇਰੇ ਹੱਥੇ ਦੇ ਵਿੱਚ ਗੱਲ ਕਰੀ ਹੈ ਪਰ ਜਿਹੜੀ ਮੈਂ ਤੁਹਾਡਾ ਨਾਲ ਗੱਲ ਸਾਂਝੀ ਕਰਨੀ ਹੈ ਜੋ ਮੇਰੀ ਹੱਡ ਵੀ ਸੀ ਮੈਂ ਤੁਹਾਡਾ ਨਾਲ ਸਾਂਝੀ ਕਰਨੀ ਹੈ ਜੇ ਅੱਜ ਮੈਂ ਇੱਥੇ ਚੁੱਪ ਰਹਿ ਗਿਆ ਤਾਂ ਪੰਜਾਬ ਦੇ ਨੌਜਵਾਨ ਨੇ ਕਿਸੇ ਨਹੀਂ ਸਰਕਾਰਾਂ ਦੇ ਖਿਲਾਫ ਬੋਲਣਾ ਬੰਦ ਕਰ ਦਿੱਤਾ ਕਿਸੇ ਨੌਜਵਾਨ ਦਾ ਕਿਉ ਅਮੇ ਕੋਈ ਵੀ ਨੌਜਵਾਨ ਨਹੀਂ ਬੋਲੂਗਾ ਕੋਈ ਵੀ ਲੋਕ ਨਹੀਂ ਬੋਲੂਗਾ ਚਲੋ ਸਾਡੇ ਆਗੂਆਂ ਦੀ ਤਾਂ ਉਮਰਾਂ ਲੰਘੀਆਂ ਇਹਨਾਂ ਨੇ ਤਾਂ ਬਹੁਤ ਵੱਡੀਆਂ ਲੜਾਈਆਂ ਲੜੀਆਂ ਨੇ ਅੱਗੇ ਜਿਹੜੀ ਲੜਾਈ ਸਾਡੇ ਨੌਜਵਾਨਾਂ ਤੇ ਖੜੀ ਹੈ ਨੌਜਵਾਨ ਡਰਨਗੇ ਪੰਜਾਬ ਦੇ ਲੋਕ ਡਰਨਗੇ ਜੋ ਜੋ ਕੁਝ ਹੋਇਆ ਕਿ ਹੋਇਆ ਕੀ ਹੈ ਜਿਹੜੀ ਮੈਂ ਤੁਹਾਨੂੰ ਸਾਰੀ ਸ਼ੁਰੂਤ ਗੱਲ ਦੱਸਦਾ ਜਿਹੜੀ ਸਰਕਾਰ ਆ ਦੇਖੋ ਮੈਂ ਸਾਰੀਆਂ ਸਰਕਾਰਾਂ ਦੇ ਅਸੀਂ ਖਿਲਾਫ ਬੋਲਦੇ ਆ ਕਿਉਂਕਿ ਅਸੀਂ ਜੋ ਮੇਰਾ ਮਕਸਦ ਕੀ ਆ ਜੋ ਸਰਕਾਰਾਂ ਵੋਟਾਂ ਤੋਂ ਪਹਿਲਾਂ ਜਿਹੜੇ ਰਾਜਨੀਤਿਕ ਲੀਡਰ ਲੋਕ ਹੁੰਦੇ ਨੇਗੇ ਉਹ ਵੋਟਾਂ ਤੋਂ ਪਹਿਲਾਂ ਵੱਡੇ ਵੱਡੇ ਸਾਨੂੰ ਸੁਪਨੇ ਦਿਖਾਉਂਦੇ ਨੇ ਗੱਪ ਮਾਰਦੇ ਨੇਗੇ ਇਸ ਤੋਂ ਬਾਅਦ ਜਿਹਦੇ ਕੀਤੇ ਹੋ ਬਾਅਦ ਇੱਕ ਤੇ ਪੂਰਾ ਨਹੀਂ ਲੜਾਈ ਮੇਰੀ ਇਹ ਹੈ ਕਿ ਵੋਟਾਂ ਤੋਂ ਪਹਿਲਾਂ ਗੱਲ ਖਿਚੂਰ ਹੁੰਦੀ ਆ ਬਾਅਦ ਚ ਕੁਝ ਹੋਰ ਹੁੰਦੀ ਅਸੀਂ ਬਾਦਲਾਂ ਨੂੰ ਵੀ ਕੇਰਿਆ ਕਾਂਗਰਸ ਨੂੰ ਵੀ ਕੇਰਿਆ ਤੇ ਅਸੀਂ ਭਾਜਪਾ ਦੇ ਨਾਲ ਵੀ ਸਾਡੀ ਜਿਹੜੀ ਲੜਾਈ ਆ ਤੇ ਅੱਜ ਜਿਹੜੀ ਮੌਜੂਦਾ ਸੱਤਾ ਸਰਕਾਰ ਆ ਇਹਦੇ ਨਾਲ ਵੀ ਸਾਡੀ ਲੜਾਈ ਆ ਪੰਜਾਬ ਦੇ ਮੁੱਖ ਮੰਤਰੀ ਨਾਲ ਵੀ ਲੜਾਈ ਆ ਹੁਣ ਗੱਲ ਕਿੱਥੋਂ ਸ਼ੁਰੂ ਹੁੰਦੀ ਆ ਇੱਕ ਚੀਜ਼ ਦੇਖੋ ਮੈਂ ਤੁਹਾਨੂੰ ਛੋਟੀ ਇੱਕ ਪਿੱਛੇ ਜੇ ਥੋੜੀ ਹੋਰ ਲੈ ਕੇ ਜਾਣਾ ਗੱਲ ਜਿਹੜੀ ਜਿਹੜੀ ਮੌਜੂਦਾ ਸਰਕਾਰ ਹੈ ਨਹੀਂ ਬਦਲਾਅ ਵਾਲੀ ਸਰਕਾਰਾਂ ਨਾਲ ਦੀ ਗੱਲ ਆ ਜਦੋਂ ਕਿ 2014 ਦੇ ਵਿੱਚ ਇਹ ਗੱਲ ਮੈਂ ਕਰਾਣਾ 2014 ਦੇ ਵਿੱਚ ਨੂੰ ਇਹ ਆਈ ਸਰਕਾਰ ਜਦੋਂ ਇਹ ਪਾਰਟੀ ਆਈ ਮੈਂ ਬਰਨਾਲੇ ਦੇ ਵਿੱਚ ਦਫ਼ਤਰ ਖੋਲਣਾ ਪਹਿਲਾ ਬੰਦਾ ਸੀਗਾ ਸੀ ਜਿਹੜੇ 10 12 ਬੰਦੇ ਸੀ ਉਹਨਾਂ ਨੂੰ ਨੌ ਵੀ ਲਗਵਾ ਆ ਮਾਦੀ ਪਾਰਟੀ ਦਾ ਇੱਕ ਸੀਗੇ ਆਪਣੇ ਨਿਰੰਦਰ ਬਿੱਟਾ ਇੱਕ ਕਾਲੇ ਕਬੂ ਸੁਰੇਂਦਰ ਸਿੰਧੀ ਤੇ ਮਾਸਟਰ ਜੀ ਸੀ ਦੋ ਚਾਰ ਅਸੀਂ ਇਹਨਾਂ ਨੇ ਮਿਲ ਕੇ ਸੀ ਸਭ ਤੋਂ ਪਹਿਲਾਂ ਅਕਸ਼ੈਰੀ ਚੌਂਕ ਦੇ ਵਿੱਚ ਦਫ਼ਤਰ ਖੋਲ੍ਹਿਆ 2014 ਦੇ ਵਿੱਚ ਮੇਰਾ ਪਿੰਡ ਆ ਇੱਥੇ ਮੇਰਾ ਪਿੰਡ ਗਵਾ ਖੜਾ ਹੈ 2014 ਦੇ ਵਿੱਚ ਜਦੋਂ ਭਗਵੰਤ ਮਾਨ ਇੱਥੋਂ ਲੋਕ ਸਭਾ ਚੋਣ ਲੜਿਆ ਮੈਂ ਉਹਦੇ ਪਿੰਡ ਦੇ ਵਿੱਚ ਮੇਰੇ ਸਾਰੇ ਪਿੰਡ ਦੇ ਵਿੱਚ ਪਿਟੀਕਲ ਪਾਰਟੀ ਨੇ ਵਿਰੋਧ ਕਰਿਆ ਮੈਂ ਇਕੱਲੇ ਨੇ ਪੋਲਿੰਗ ਪੂਛਾਇਆ ਮੇਰੀ ਸੋਚ ਕੀ ਸੀਗੀ ਮੇਰੀ ਸੋਚ ਇਹ ਨਹੀਂ ਸੀਗੀ ਕਿ ਮੈਂ ਕੋਈ ਕਿਸੇ ਰਾਜਨੀਤਿਕ ਪਾਰਟੀ ਨੇ ਮੈਨੇ ਸੀ ਬਦਲ ਬਦਲਾ ਆਵੇ ਯਾਰ ਕੁਛ ਸਾਡੀ ਰਾਜਨੀਤੀ ਬਦਲੇ ਸਾਡੀ ਜੋ ਝੂਠ ਬੋਲਦੇ ਨੇ ਜੋ ਤੂਫਾਨ ਬੋਲਦੇ ਨੇ ਵੀ ਸਾਡੀ ਕੋਈ ਸਿਸਟਮ ਬਦਲੇ ਕਿਉਂਕਿ ਅਸੀਂ ਤਾਂ ਭਰੋਸਾ ਕਰਦੇ ਸੀ ਇੱਥੋਂ 20 ਕਿਲੋਮੀਟਰ ਦੂਰ ਆਪਗਮਨਤ ਮੰਡ ਦਾ ਸਤੋਜ ਮੇਰੇ ਪਿੰਡ ਤੋਂ ਇੱਕੋ ਹੀ ਅਸੀਂ ਪੌਣ ਪਾਣੀ ਦੇ ਦੇ ਸੀ ਵੇਲੇ ਪਲੇ ਹੋਇਆ ਪਰ ਗੱਲ ਇਹ ਹੋਈ ਵੀਰੋ ਜੇ ਅੱਜ ਮੈਂ ਇਹ ਮੈਨੂੰ ਇੱਕ ਵੀ ਚੀਜ਼ ਦਿਖਾ ਦਿਓ ਵੀ ਮੈਂ ਕਿਸੇ ਦੀ ਮਾਂ ਜਾਂ ਭੈਣ ਜਾਂ ਕਿਸੇ ਵੀ ਚੀਜ਼ ਦੇ ਕੋਈ ਤੇ ਮੈਂ ਨਿੱਜੀ ਖਿਲਾਫ ਬੋਲਿਆ ਹਾਂ ਸੀਆਮ ਦੇ ਪਰ ਮੇਰੀਆਂ ਭੈਣਾਂ ਤੇ 307 ਦਾ ਪਰਚਾ ਪਾਇਆ ਜੇ ਅੱਜ ਮੈਂ ਚੁੱਪ ਰਹਿ ਗਿਆ ਤਾ 21 ਪਰਚੇ ਇਹ ਮੈਨੂੰ ਅਫਸਰਾਂ ਨੇ ਕਿਹਾ ਵੀ 21 ਪਰਚੇ ਤੇਰੇ ਤੇ ਹੋਰ ਤਿਆਰ ਨੇ ਜਿੱਦੂ ਬੋਲੇਗਾ 21 ਪਰਚੇ ਤੁਸੀਂ ਇੱਕ ਚੀਜ਼ ਹੋਰ ਦੇਖੋ ਭਾਈ ਇੱਥੇ ਜਿਹੜੀ ਕੱਲ ਗੱਲ ਬਾਤਨ ਵਾਲੀ ਆ ਇਹੋ ਜੇ ਨੌਜਵਾਨ ਸਾਡੇ ਡਿਬੂਗੜ ਦੇ ਜ਼ਿਲ੍ਹੇ ਵਿੱਚ ਬੈਠੇ ਨੇਗੇ ਕਿਸੇ ਤਾਂ 45 ਕਰੋੜ ਰੁਪਏ ਖਾਤੇ ਦੇ ਵਿੱਚ ਪਾ ਕੇ ਵਿਦੇਸ਼ੀ ਫੰਡ ਸ਼ੋ ਕਰਤਾ ਪਾਕਿਸਤਾਨ ਦਾ ਕਿਹੜਾ ਨੌਜਵਾਨ 45 ਕਰੋੜ ਰੁਪਏ ਪਵਾ ਲੂਗਾ ਜੀ ਇਹ ਕੰਮ ਮੇਰੇ ਨਾਲ ਹੋਣ ਵਾਲਾ ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਪੰਜਾਬ ਦੇ ਲੋਕਾਂ ਨੂੰ ਸੁਚੇਤ ਕਰਦਾ ਇਹ ਤਾਂ ਤੁਹਾਡੇ ਲੋਕਾਂ ਦੀ ਤਾਕਤ ਦੇ ਨਾਲ ਮੈਂ ਬਾਹਰ ਆਇਆ ਕਿਸਾਨ ਜਿੱਥੇ ਬੰਦੇ ਤਾਕਤ ਦੇ ਨਾਲ ਬਾਹਰ ਆਇਆ ਨਹੀਂ ਮੈਂ ਬਾਹਰ ਨਹੀਂ ਸਿਆ ਸਕਦਾ ਮੇਰੇ ਤੇ ਕਿਹੜਾ ਜਿਹੜਾ ਪਰਚਾ ਕਹੋ ਜੀ ਧਾਰਾ ਲਾ ਨਹੀਂ ਸਕਦੇ ਮੇਰੇ ਦੇ ਉੱਪਰ ਮੇਰੇ ਖਾਤੇ ਦੇ ਵਿੱਚ ਹੁਣ ਬੈਂਕ ਖਾਤਾ ਜਿੱਥੋਂ ਮਰਜ਼ੀ ਲੈ ਲਓ ਮੇਰੇ ਖਾਤੇ ਦੇ ਵਿੱਚ ਪੈਸੇ ਪਾ ਕੇ ਕਹਿੰਦੇ ਵਿਦੇਸ਼ੀ ਫੰਡ ਹੈ ਜੀ ਜਿਹੜਾ ਮਰਜ਼ੀ ਪਰਚਾ ਪਾ ਲਓ ਜੀ 379 ਵੀ 379 ਵੀ ਜਿਹੜੇ ਮੇਰੇ ਤੇ ਲੱਗੀ ਹੈ ਜਿਹੜਾ ਮੈਨੂੰ ਚੈਨੀ ਚੋਰ ਬਣਾਇਆ ਮੈਨੂੰ ਆਏ ਨਹੀਂ ਪਤਾ ਕਿ ਬੰਦਾ ਕਿਹੜਾ ਜਿਹੜਾ ਮੇਰੇ ਤੇ ਪਰਚਾ ਕਰਨ ਵਾਲਾ ਹੈ ਮੈਨੂੰ ਇਹ ਨਹੀਂ ਪਤਾ ਜੇ ਮੈਂ ਆ ਪੰਜਾਬ ਦੇ ਵਿੱਚ ਹਰ ਇੱਕ ਮੁੱਦੇ ਤੇ ਲੜਦਾ ਆ ਸਾਡੇ ਆਗੂ ਸਾਹਿਬਾਨ ਬੈਠੇ ਨੇ ਕਿ ਇਹਨਾਂ ਨੂੰ ਪੁੱਛ ਲਓ 1 ਸਾਲ ਅਸੀਂ ਦਿੱਲੀ ਦੇ ਬਾਗਾਂ ਦੇ 1.5 ਸਾਲ ਮੈਨਾਂ ਉੱਥੇ ਬੈਠਾ ਰਿਹਾ ਮੇਰੇ ਦਾਦਾ ਜੀ ਸਰਦਾਰ ਕਰਤਾਰ ਸਿੰਘ ਚੇਅਰਮੈਨ 60 ਸਾਲ ਪੂਰੀ ਕਿਸਾਨ ਯੂਨੀਅਨ ਦੀ ਸੇਵਾ ਕਰੀ ਐ ਅੱਜ ਉਹ ਦੁਨੀਆ ਤੋਂ ਚਲੇ ਗਏ ਪੰਜਾਬ ਕਿਸਾਨ ਯੂਨੀਅਨ ਹੁੰਦੀ ਲੱਖੋ ਐਮਟੀ ਹੁੰਦੀ ਹੁੰਦੀ ਕਾਹਦੀਆਂ ਹੁੰਦੀ ਹੁੰਦੀ ਪਹਿਲਾ ਜ਼ਿਲ੍ਹਾ ਪ੍ਰਧਾਨ ਰਾਇ ਪੰਜਾਬ ਦੇ ਮੀਤ ਪ੍ਰਧਾਨ ਰਾਇ ਮੇਰੇ ਦਾਦਾ ਜੀ ਕਰਤਾਰ ਸਿੰਘ ਚੇਅਰਮੈਨ ਉਹ ਉਸ ਦਾ ਪੁੱਤ ਆ ਪਰ ਜਿਹੜੀ ਮੇਰੇ ਨਾਲ ਤਸੱਦਤ ਹੋਈ ਹੱਦ ਬੀਤੀ ਜਿਹੜੀ ਮੇਰੇ ਨਾਲ ਹੋ ਉਹ ਕੀ ਹੋਈ ਦੇਖੋ ਇਦੋਂ ਤੇ ਕਰੇ ਦੀ ਸਿਆਮ ਦੀ ਸਿਆਖਤ ਗਿਰ ਗਈ ਮੈਨੂੰ ਇੱਥੋਂ ਬਰਨਾਲਾ ਇੱਥੋਂ ਐਸ ਐਚ ਓ ਆਉਂਦਾ ਧਰੋਲੇ ਵਾਲਾ ਕਹਿੰਦਾ ਵੀ ਐਂ ਕਰਕੇ ਤੈਨੂੰ ਖਤਰਾ ਫਿਰ ਤੇ ਕੋਈ ਹਮਲਾ ਹੋਣ ਵਾਲਾ ਹਮਲਾ ਹੋਣ ਨੂੰ ਦੱਸ ਮੈਂ ਕਿਧਰੋਂ ਕੋਈ ਅੱਤਵਾਦੀ ਐ ਇੱਥੋਂ ਮੈਨੂੰ ਵੜਾ ਕੇ ਇੱਥੋਂ ਲੈ ਗਏ ਲੈ ਕੇ ਅੱਗੇ ਮੈਨੂੰ ਕੀ ਧਰੋਲਾ ਥਾਣੇ ਦੇ ਵਿੱਚ ਜਾ ਕੇ ਬਿਠਾ ਲੈਂਦੇ ਨੇ ਲੱਖਾ ਬਾਈ ਉੱਥੇ ਆਉਂਦਾ ਲੱਖਾ ਬਾਈ ਡੀ ਐਸ ਪੀ ਨਾਲ ਗੱਲ ਕਰਦਾ ਸਾਰਿਆਂ ਨਾਲ ਗੱਲ ਕਰਦਾ ਉਸ ਦਾ ਵੀ ਕਿਉਂ ਭਾਨੇ ਨੂੰ ਬਿਠਾਇਆ ਉਹ ਕਹਿੰਦੇ ਜੀ ਬੱਸ ਇਸ ਨੂੰ ਉਹਨਾਂ ਨੂੰ ਤੋੜ ਦੇਣਾ ਇਹਨੂੰ ਖਤਰਾ ਆਹੀ ਗੱਲ ਹੋਈ ਜਾਂਦਾ ਬਾਈ ਉੱਥੇ ਸਿਕਿਉਰਿਟੀ ਦੇਣੀ ਹੈ ਸਿਕਿਉਰਿਟੀ ਦੇਣੀ ਇਹੋ ਜਿਹੀ ਗੱਲਾਂ ਹੋਈਆਂ ਇਹ ਤੋਂ ਬਾਅਦ ਲੱਖਾਂ ਬਾਈ ਨੇ ਪ੍ਰੋਗਰਾਮ ਦੇ ਨਾਲ ਸੋ ਚੱਲਿਆ ਗਿਆ ਇਹ ਤੋਂ ਬਾਅਦ ਕੀ ਹੁੰਦਾ ਸੀਆਈ ਆਉਂਦੀ ਆ ਲੁਧਿਆਣੇ ਵਾਲੇ ਪੁਲਿਸ ਵਾਲੇ ਆਉਂਦੇ ਨੇ ਕਿ ਸੀਆਈ ਸਟਾਫ ਆਉਂਦੀ ਆ ਉੱਥੇ ਨਾਲੇ ਮੈਨੂੰ ਝਾਕ ਕੇ ਲੈ ਕੇ ਜਾਂਦੇ ਨੇ ਜਾ ਕੇ ਮੇਰੀ 7 ਨੰਬਰ ਚ ਰਸਤਪਾਲੰਗ ਨੇ ਫਿਰ ਮੈਨੂੰ ਦੂਸਰੇ ਦਿਨ ਮੈਨੂੰ ਆਪਣਾ ਕੇਸ ਕਰਦੇ ਨੇਗੇ ਜਾਂ ਸਾਹ ਦੇ ਪੇਸ਼ ਕਰਦੇ ਨੇ ਪੇਸ਼ ਕਰਨ ਤੋਂ ਬਾਅਦ ਮੈਨੂੰ ਸੀਆਈ ਦੇ ਵਿੱਚ ਰੱਖਿਆ ਜਾਂਦਾ ਸੀਆਈ ਦੇ ਵਿੱਚ ਰੱਖ ਕੇ ਮੈਨੂੰ ਜੋ ਮੇਰੇ ਜੋ ਮੇਰੇ ਤੇ ਨੱਕ ਦੇ ਉੱਪਰ ਪਾਣੀ ਛੱਡ ਕੇ ਜੋ ਮੇਰੇ ਤੇ ਸੱਤ ਹੋਇਆ ਇਹ ਜਾਂ ਬੈਂਚ ਤੇ ਆਇਆ ਇਹ ਮੇਜ ਹੁੰਦਾ ਲੱਤਾਂ ਮੰਨ ਲਈਆਂ ਹੱਥ ਮੰਨ ਲੈ ਹੱਥਾਂ ਦਾ ਡਾਂਗ ਪਸਾੜੀ ਨੰਗਾ ਕਰ ਲਿਆ ਸਾਰਾ ਨੰਗਾ ਕਰਕੇ ਜੋ ਉੱਥੇ ਝੇਡਾਂ ਮਸ਼ਕਰੀਆਂ ਜੋ ਮੇਰੇ ਨਾਲ ਹੋਈਆਂ ਜੋ ਕੁਝ ਮੇਰੇ ਨਾਲ ਹੋਇਆ ਉਹ ਤਸੱਦਤ ਮੈਂ ਕਹਿੰਨਾ ਕਿਸੇ ਤੇ ਨਾ ਹੀ ਹੋਇਆ ਫਿਰ ਉਹ ਤਸੱਦਤ ਪੂਰਾ ਕੀਤਾ ਗਿਆ ਫਿਰ ਇਸ ਤੋਂ ਬਾਅਦ ਕੀ ਹੋਇਆ ਫਿਰ ਕਹਿੰਦੇ ਕਾਸਰ ਰਹਿ ਗਈ ਸਵੇਰੇ ਫੇਰ ਕੱਪੜੇ ਲਾ ਕੇ ਨੰਗਾ ਕਰਿਆ ਇਹ ਚੀਜ਼ ਦਾ ਜੇ ਕੋਈ ਇਹ ਚੀਜ਼ ਬੰਦਾ ਇਹ ਪੋਲਿਟਿਕਲ ਬੰਦਾ ਜਾਂ ਆਮ ਆਦਮੀ ਪਾਰਟੀ ਦਾ ਬੰਦਾ ਕਹੇ ਵੀ ਇਹ ਗੱਲ ਨਹੀਂ ਹੋਈ ਮੈਂ ਉੱਥੇ ਲੁਧਿਆਣੇ ਸੀਆਈ ਦੇ ਵਿੱਚ ਜਾ ਕੇ ਜਿਹੜਾ ਉਹ ਸਾਡੇ ਸਾਹਮਣੇ ਸਬੂਤ ਕਰੂੰਗਾ ਵੀ ਆਹ ਤੁਸੀਂ ਵਰਨਾ ਕੀਤਾ ਨਹੀਂ ਆਹ ਕੁਝ ਬਸ ਸਬੂਤ ਬਿਨ ਸਬੂਤ ਤੋਂ ਨਹੀਂ ਮੈਂ ਗੱਲ ਬੋਲਦਾ ਫਿਰ ਟੜਕੇ ਫਿਰ ਕੱਪੜੇ ਲਹਾ ਲੇ ਫਿਰ ਫਿਰ ਮੁੱਖ ਮੰਤਰੀ ਤੋਂ ਮਾਫੀ ਮੰਗੇ ਲੜਾਈ ਕੀ ਵੀ ਤੈ ਗੱਲ ਕੀ ਸੀਗੀ ਵੀ ਤੈ ਅੱਜ ਤੋਂ ਮੁੱਖ ਮੰਤਰੀ ਦੇ ਖਿਲਾਫ ਨਹੀਂ ਬੋਲਣਾ ਸਰਕਾਰ ਦੇ ਖਿਲਾਫ ਨਹੀਂ ਬੋਲਣਾ ਦਿੱਲੀ ਵਾਲੇ ਜੋ ਰਾਗਵ ਚੱਡਿਆ ਦੇ ਖਿਲਾਫ ਤੂੰ ਬੋਲਦਾ ਦਿੱਲੀ ਦੀ ਰਾਜਨੀਤੀ ਦੇ ਖਿਲਾਫ ਹੁੰਦਾ ਤੈ ਨਹੀਂ ਬੋਲਣਾ ਇਥੋਂ ਤੱਕ ਕਰ ਸਰ ਸਿਆਸਤ ਗਿਰ ਗਈ ਆ ਮੈਨੂੰ ਇੱਕ ਵੀ ਚੀਜ਼ ਦੱਸ ਦੋ ਵੀ ਮੈਂ ਮਾੜਾ ਕੀ ਕਰਤਾ ਮੈਂ ਪੰਜਾਬ ਦੇ ਲੋਕਾਂ ਨੂੰ ਪੁੱਛਣਾ ਚਾਹਣਾ ਤੁਸੀਂ মিডিਆ ਵਾਲੇ ਮੇਰੇ ਵੀਰ ਬੈਠਿਓ ਮੈਂ ਮਾੜਾ ਕੀ ਕਰਤਾ ਮੈਂ ਕਹਿੰਦਾ ਵੀ ਜੋ ਇਕੱਲੀ ਇਹ ਇਕੱਲੀ ਸਾਡੀ ਆ ਜਿਹੜੀ ਏਜੰਟਾਂ ਨੇ ਲੜਾਈ ਆ ਮੈਂ ਇਹਨੇ ਮੋਹਰਾ ਬਣਾਇਆ ਇਹ ਜਿਹੜੀ ਲੜਾਈ ਨਹੀਂ ਪੰਜਾਬ ਦੀ ਹਰ ਇੱਕ ਮੁੱਦੇ ਤੇ ਮੈਂ ਲੜਦਾ ਆ ਮੈਂ ਉਹ ਕਿਹੜਾ ਧਰਨਾ ਸਾਡੇ ਕਿਸਾਨ ਆਗੂ ਬੱਠਣੇ ਜਿਹੜੇ ਧਰਨੇ ਦੇ ਵਿੱਚ ਲੋਕਾਂ ਦੇ ਲਈ ਨਹੀਂ ਪਹੁੰਚਿਆ ਅਰਥੋਂ ਤੇ ਕਰ ਸਿਆਸਤ ਕਰਕੇ ਕਿ ਐਨਾ ਜਲੀਲ ਕੀਤਾ ਗਿਆ ਮੁੱਖ ਮੰਤਰੀ ਤੋਂ ਮਾਫੀ ਮੰਗ ਮੁੱਖ ਮੰਤਰੀ ਤੋਂ ਮਾਫੀ ਮੰਗ ਮੈਂ ਕੋਈ ਗੱਲ ਕਹਿਣਾ ਚਾਹਣਾ ਪਗਮਾਨ ਤੋਂ ਮਾਰਨ ਨੂੰ ਤੈਨੂੰ ਭਗਤ ਸਿੰਘ ਵਾਲੀ ਪੱਗ ਲਾਹ ਦੇਣੀ ਚਾਹੀਦੀ ਐ ਵੀ ਝੂਠ ਮੋੜ ਕੇ ਤੂੰ ਭਗਤ ਸਿੰਘ ਵਾਲੀ ਪੱਗ ਦੇ ਡਰਾਮੇ ਕਰਦਾ 8 ਵਜਤ ਤੋਂ ਬਾਅਦ ਜੋ ਤੂੰ ਕੁਝ ਕਰਦਾ ਸ਼ਰਾਬ ਪੀ ਕੇ ਉਹ ਤੇਰੇ ਵਰਗਾ ਕੋਈ ਸਿਆਸਤ ਗਰੀ ਕੋਈ ਸਿਆਦ ਨਹੀਂ ਕਰ ਸਕਦਾ ਮੈਨੂੰ ਇੱਕ ਵੀ ਗੱਲ ਦੱਸੇ ਮੇਰੇ ਨਾਲ ਸੀਐਮ ਬੈਠੇ ਬਰਾਬਰ ਮੇਰੀ ਗੱਲ ਦਾ ਜਵਾਬ ਦੇ ਕੇ ਦਿਖਾਓ ਅਸੀਂ ਅੱਜ ਤੱਕ ਮੈਨੂੰ ਇੱਕ ਗੱਲ ਦੱਸੋ ਮੈਂ ਸਾਰੀਆਂ ਪਾਰਟੀਆਂ ਦੇ ਖਿਲਾਫ ਬੋਲਿਆ ਕਿ ਤੂੰ ਸਿਆਸਤ ਹੋਰ ਕਿਹੜੀ ਡਿੱਗੂ ਕਿਸੇ ਨੇ ਅਗਰ ਹੁਜੇ ਤੱਕ ਕਿਸੇ ਨੇ ਨਹੀਂ ਹਾਲਾਤ ਕਿਤੇ ਜੋਏ ਨੇ ਕਿਤੇ ਨਹੀਂਗੇ ਮੇਰੇ ਨਾਲ ਤੈਨੂੰ ਉੱਥੇ ਜਿਹੜੇ ਮੁਲਾਜ਼ਮ ਹੁੰਦੇ ਨੇ ਨਾਂ ਪਤਾ ਪੜ ਮੈਂ ਨੌ ਮੈਂ ਕੱਲੇ ਕੱਲੇ ਜਾ ਕੇ ਮੁੱਢ ਦੱਸ ਧਰ ਦੂੰ ਵਿਆਹ ਸੀਗਾ ਐਨੇ ਐਵੇਂ ਮੈਨੂੰ ਨੰਗਾ ਕੀਤਾ ਐਨੇ ਐ ਕੀਤਾ ਐਨੇ ਐ ਕੀਤਾ ਦੇਵਮਰੀ ਕਾਕਾ ਜਵਾਬ ਜੇ ਸਾਰਾ মিডিਆ ਮੇਰੇ ਨਾਲ ਜਾਊ ਇਸ ਤੋਂ ਬਾਅਦ ਮੇਰੇ ਨਾਲ ਕੀ ਹੋਣ ਵਾਲਾ ਜਿਹੜੀ ਅੱਜ ਮੈਂ ਗੱਲ ਵਿਵਾਖੀ ਨਾਲ ਕੀਤੀ ਹੈ ਇਸ ਤੋਂ ਬਾਅਦ ਮੈਂ ਆਪਣਾ ਸਾਰਾ ਕੋਈ ਦਾਤੇ ਲਾ ਕੇ ਬੋਲਿਆ ਮੇਰੀਆਂ ਭੈਣਾਂ ਮੇਰਾ ਪਰਿਵਾਰ ਮੇਰੇ ਨਾਲ ਕੁਝ ਵੀ ਇਹ ਬੰਦਾ ਕਰਵਾ ਸਕਦਾ ਮੈਂ ਤੁਹਾਨੂੰ ਇੱਕ ਗੱਲ ਇੱਥੇ ਤਿੱਕਰ ਸਿਆਣਕ ਜੀ ਵੀ ਆ ਮੇਰੀ ਜੇ ਮੌਤ ਹੁੰਦੀ ਹੈ ਮੇਰੀ ਮੌਤ ਦਾ ਜ਼ਿੰਮੇਵਾਰ ਇਹ ਸਰਕਾਰ ਹੋਊਗੀ ਮੇਰੀ ਅੱਜ ਤੋਂ ਬਾਅਦ ਕਿਉਂਕਿ ਪ੍ਰਧਾਨ ਸਾਹਿਬ ਮੈਂ ਤੁਹਾਨੂੰ ਆਪਣੇ ਦਿਲ ਦੀ ਗੱਲ ਦੱਸਣ ਦਾ ਇੱਥੋਂ ਤਿੱਕਰ ਇਸ ਤੋਂ ਪਹਿਲਾਂ ਕੀ ਹੋਇਆ ਸੁਣਨ ਵਾਲੀ ਗੱਲ ਹੈ ਇਸ ਤੋਂ ਪਹਿਲਾਂ ਪਟਿਆਲੇ ਬੁਲਾ ਲਿਆ ਕਹਿੰਦੇ ਤੇਰੇ ਤਾਂ ਦੋ ਪਰਚੇ ਪਏ ਨੇਗੇ ਇਹ ਗੱਲ ਜੇ ਮੈਂ ਨਾ ਅੱਜ ਲੋਕਾਂ ਨੂੰ ਦੱਸੀ ਨਾ ਤਾਂ ਇਹ ਲੋਕਾਂ ਨੇ ਗੱਲ ਬੁੜਣੀ ਦੋ ਘਟਨਾਵਾਂ ਪਟਿਆਲੇ ਦੇ ਵਿੱਚ ਹੋਈਆਂ ਪਈਆਂ ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਜਾਣ ਕੇ ਕਹਿਣਾ ਮੈਂ ਹਾਜ਼ਰ ਨਜ਼ਰ ਰੱਖ ਕੇ ਉਸ ਨੂੰ ਕਹਿਣਾ ਕਿ ਇਹ ਦੋਨੇ ਜਿਹੜੇ ਘਟਨਾਵਾ ਪਟਿਆਲੇ ਦੇ ਵਿੱਚ ਹੋਈਆਂ ਪਈਆਂ ਨੇ ਇਹ ਘਟਨਾਵਾ ਦੇ ਵਿੱਚ ਤੂੰ ਸਰਕਾਰ ਦੇ ਖਿਲਾਫ ਬੋਲਾਂ ਘਟਨਾਵਾ ਕਿਸੇ ਨੇ ਕਰੀਆਂ ਅੱਗ ਕਿਤੇ ਲੱਗੀ ਪਈ ਆ ਘਟਨਾਵਾ ਹੋਰ ਕਿਤੇ ਵਾਪਰੀ ਪਈ ਆ ਇਹਨਾਂ ਦੋਨਾਂ ਪਰਚੇ ਦੇ ਵਿੱਚ ਤਰਾ ਨਾ ਪਾ ਸਕਦੇ ਆ ਇਹੋ ਜਿਹਾ ਕੁਝ ਕਰਨਗੇ ਮੈਂ ਕੱਲ ਮੈਂ ਕੱਲ ਮੇਰੀ ਪ੍ਰਸ਼ਾਸਨ ਨੂੰ ਬੇਨਤੀ ਆ ਪੁਲਿਸ ਨੂੰ ਆਪਾਂ ਕਹਿੰਦੇ ਨੇ ਪੁਲਿਸ ਆਣਾ ਪੁਲਿਸ ਨੂੰ ਇੰਨਾ ਵਰਤਿਆ ਜਾਂਦਾ ਪੁਲਿਸ ਯਾਰ ਕਰੇ ਤਾਂ ਕਰੇ ਕੀ ਅਫਸਰ ਕਰਨ ਦਾ ਕਰਨ ਕੀ ਯਾਰ ਅਫਸਰ ਕੀ ਕਰਨਾ ਅਫਸਰਾਂ ਨੂੰ ਐ ਵਰਤਿਆ ਜਾਂਦਾ ਪੂਰਾ ਧਰਕੇ ਆ ਸਾਹਤ ਕਿੱਧਰ ਨੂੰ ਜਾ ਰਹੀ ਆ ਕਿੱਧਰ ਨੂੰ ਜਾ ਰਿਹਾ ਹੈ ਕੁਛ ਮੈਨੂੰ ਇੱਕ ਵੀ ਗੱਲ ਦੱਸੋ ਅਸੀਂ ਬੋਲ ਦਿੱਤੀ ਸਾਡੇ ਮੁੱਦੇ ਕੀ ਨੇਗੇ ਅਸੀਂ ਇਹ ਗੱਲ ਬੋਲਦੇ ਆ ਵੀ ਭਾਈ ਜੋ ਪਹਿਲਾਂ ਤਾਂ ਬਾਦੇ ਕਿ ਤੁਸੀਂ ਉਹ ਬਾਦੇ ਦਿਖਾ ਦੇ ਸਾਨੂੰ ਪੂਰੇ ਅੱਜ ਥਾਂ ਥਾਂ ਤੇ ਬੋਰਡ ਕਢਾ ਕੇ ਲਾਤੇ ਜੋ ਗੱਲਾਂ ਕੀਤੇ ਅਸੀਂ ਪੰਜਾਬ ਦੇ ਲੋਕਾਂ ਦੇ ਨਾਲ ਮੈਨੂੰ ਦਿਖਾਓ ਵੀ ਇੱਕ ਵੀ ਵਾਅਦੇ ਦੇ ਕਿਸੇ ਪੂਰਾ ਉਤਰਿਆ ਇਹ ਸਾਡੇ ਜਿਹੜੇ ਮੁੱਦੇ ਨੇ ਅਸੀਂ ਰੋਜ਼ ਇਹ ਮੁੱਦਿਆਂ ਦੇ ਘੇੜਦੇ ਆ ਦੂਜੀ ਗੱਲ ਪਤਾ ਕੀ ਹੈ ਇਹ ਸਾਡੇ ਤੇ ਹੀ ਚੜ ਕੇ ਕਿਉਂ ਆ ਗਾ ਦੇਖੋ ਸਾਰੇ ਪੋਲੀਟੀਕਲ ਬੰਦੇ ਚੋਰ ਨੇਗੇ ਸਾਡੀ ਕਿਤੇ ਵੀ ਮੈਂ ਗੱਲ ਕਹਿਣਾ ਚਾਹੁੰਦਾ ਜੀ মিডিਆ ਬੈਠਾ ਨੱਗਰ ਖੜਾ ਸਾਡੀ ਕਿਤੇ ਵੀ ਕੋਈ ਖਾਮੀ ਕੱਢ ਕੇ ਦਿਖਾ ਦੋ ਸਿਆਸਦਾਨ ਥਾ ਥਾ ਤੇ ਝੂਠੇ ਨੇਗੇ ਸਾਰਿਆਂ ਨੇ ਜਿਹੜੇ ਪਹਿਲਾਂ ਵਾਲੇ ਪੋਲਿਟਿਕਲ ਬੰਦੇ ਨੇ ਕਿ ਸਾਰਿਆਂ ਨੇ ਪੰਜਾਬ ਦੇ ਨਾਲ ਠੱਗੀਆਂ ਮਾਰੀਆਂ ਹੋਏ ਨੇ ਪੰਜਾਬ ਨੂੰ ਲੁੱਟ ਕੇ ਖਾ ਗੇ ਉਹ ਬੰਦੇ ਨਹੀਂ ਇਹਦੇ ਮੂਰੇ ਬੋਲ ਸਕਦੇ ਜਦੋਂ ਪਹਿਲਾਂ ਮੈਂ ਜੇਲ੍ਹ ਦੇ ਵਿੱਚੋਂ ਬਾਹਰ ਆ ਸੀਗਾ ਜਦੋਂ ਤੋਂ ਮੇਰੇ ਤੋਂ ਪਹਿਲਾਂ ਕੋਈ ਰਾਸ ਨਹੀਂ ਸੀ ਮੇਰੀ ਜੇਲ੍ਹ ਦੇ ਵਿੱਚੋਂ ਬਾਹਰ ਆਉਣ ਸਾਡੇ ਆਗੂ ਨਾਲ ਲੜ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਪਾਤਰੀਆਂ ਦਰਖਾਸਤਾਂ ਤਿਆਰ ਕਰੀ ਖੜਾ ਧੁੰਦ ਕਰਕੇ ਗੱਲ ਕਹੀ ਗਈ ਧੁੰਦ ਕੁਰਸੀਆਂ ਵਗਿਰ ਜੇ ਤੂੰ ਬਾਹਰ ਜਾ ਕੇ ਬੋਲਿਆ ਆ ਗੱਲ ਨੋਟ ਕਰ ਲਓ ਜੇ ਤੂੰ ਬਾਹਰ ਜਾ ਕੇ ਬੋਲਿਆ ਜਿਨਾ ਹੋ ਜਿਹੜੇ ਭੱਤੀ ਨੇ ਉਧਰੇ ਤੇ ਪਾਉਂਗਾ ਦੱਸੋ ਬਾਈ ਕੋਈ ਜੇ ਮੈਂ ਇੱਥੇ ਚੁੱਪ ਕਰ ਗਿਆ ਕੌਣ ਪੰਜਾਬ ਦਾ ਨੌਜਵਾਨ ਬੋਲੂ ਕੌਣ ਲੋਕ ਬੋਲਣਗੇ ਇਸ ਕਰਕੇ ਮੈਂ ਹੁਣ ਧੰਨਵਾਦ ਕਰਦਾ ਕਿ ਇਹਨਾਂ ਜਥੇਬੰਦੀਆਂ ਦਾ ਇਥੋਂ ਤੱਕ ਜਿਹੜੀ ਸਿਆਖ ਸੀਐਮ ਪੰਜਾਬ ਦਾ ਘਿਰ ਚੁੱਕਿਆ ਇਹਨੂੰ ਕੋਈ ਹੱਕ ਨਹੀਂਗਾ ਕਿ ਭਗਤ ਸਿੰਘ ਵਾਲੀ ਪੱਗ ਬੰਨ ਕੇ ਭਗਤ ਸਿੰਘ ਦੇ ਨਾਂ ਤੇ ਜਿਹੜੇ ਝੂਠੇ ਗੱਲਾਂ ਕਰੇ ਝੂਠਾ ਐਵੇਂ ਭਗਤ ਸਿੰਘ ਬਣਾ ਫਿਰਦਾ ਭਗਮਾਤਮਾਨਾ ਤੇਰੇ ਤੋਂ ਕਦੇ ਸਿਆਖ ਨਹੀਂ ਤੇਰੇ ਤੋਂ ਕੋਈ ਮੈਂ ਕਹਣਾ ਨਹੀਂ ਸਕਦਾ ਇਤੋਂ ਤੱਕ ਕਰਕੇ ਜਿਹੜੇ ਦਿੱਲੀ ਦੀ ਰਾਜਨੀਤੀਆਂ ਇਹਨਾਂ ਉਹਨਾਂ ਨੇ ਡਰਾਇਆ ਧਮਕਾਇਆ ਜੋ ਕੁਝ ਮੇਰੇ ਨਾਲ ਕੀਤਾ ਇਹ ਪਰਮਾਤਮਾ ਕਿਸੇ ਦੇ ਨਾਲ ਇਹਦਾ ਹੁਕਮ ਨਾ ਧੰਨਵਾਦ ਪਰ ਜੀ ਤੁਹਾਡਾ ਜੋ ਵੀਡੀਓ ਦੀ ਗੱਲ ਚੱਲ ਰਹੀ ਹੈ ਵੀ ਮੁੱਖ ਮੰਤਰੀ ਦੇ ਵੱਲੋਂ ਵੀਡੀਓ ਵੇਖ ਕੇ ਤੁਹਾਡੀ ਹਾਲਤ ਦੇਖੀ ਗਈ ਸੀ ਨਾ ਸੱਚ ਹੈ ਜੀ ਇਹ ਗੱਲ ਬਿਲਕੁਲ 100% ਸੱਚਾ ਮੈਂ ਕਹਣਾ ਜੇ ਤੁਹਾਨੂੰ ਵੀਡੀਓ ਤੁਹਾਡੇ ਨਾਲ ਹੈ ਜੇ ਇਸ ਤੋਂ ਬਾਅਦ ਆਮ ਆਦਮੀ ਪਾਰਟੀ ਜਾਂ ਕੋਈ ਬੰਦਾ ਇਹ ਗੱਲ ਕਹੇ ਵੀ ਇਹ ਗੱਲ ਝੂਠੀ ਹੈ ਉਸ ਤੋਂ ਬਾਅਦ ਮੀਡੀਆ ਲੈ ਕੇ ਜਾਵਾਂ ਮੈਂ ਜਿਹੜੀ ਸੀਆਈ ਦਾ ਡਿਵੀਜ਼ਨ ਸੀਆਈ 1 ਤੇ ਸੀਆਈ 2 ਨੇਗੇ ਅਸੀਂ ਇਹ 2 ਦੇ ਵਿੱਚ ਮੈਂ ਲੈ ਕੇ ਜਾਊਂਗਾ ਮੈਂ ਇਕੱਲੇ-ਇਕੱਲੇ ਨੂੰ ਦਿਖਾਊਂਗਾ ਕਿ ਆਹ ਬੰਦੇ ਨਾਲ ਮੇਰੇ ਤੇ ਲੁਧਿਆਣੇ ਦੀ ਕੱਟਣਾ ਇੱਕ ਮਿੰਟ ਲੁਧਿਆਣੇ ਦੀ ਕਰਦੇ ਕੁਐਸਚਨ ਰੋਕ ਲਓ ਇੱਕ ਮਿੰਟ ਤੁਸੀਂ ਆਪਾਂ ਦਾ ਰੱਖ ਜਿਹੜਾ ਆਹ ਕਿੰਨੀ ਗੱਲ ਵੀ ਹੈ ਦੇਖੋ ਅਸੀਂ ਗੱਲ ਇਹ ਕਰਦੇ ਆ ਇਹ ਕਰਦੇ ਆ ਕਿ ਅਸੀਂ ਵੀ ਇਹ ਗੱਲ ਠਾਈ ਸੀ ਕਿ ਭਾਨੇ ਨਾਲ ਜਿਹੜਾ ਬਹੁਤ ਵੱਡਾ ਜ਼ਬਰ ਹੋਇਆ ਇਹ ਮਨੁੱਖੀ ਅਧਿਕਾਰਾਂ ਦੀ ਗੱਲ ਵੀ ਆ। ਇਹ ਸਾਡੀਆਂ ਹਾਈ ਕੋਰਟਾਂ ਸਾਡੀਆਂ ਸੁਪਰੀਮ ਕੋਰਟਾਂ ਇਹ ਨੋਟਸ ਲੈਣਗੀਆਂ। ਇਹ ਜਿਹੜੇ ਸਾਡੇ ਮਨੁੱਖੀ ਅਧਿਕਾਰ ਸੰਗਠਨ ਬਣਿਆ ਉਹ ਨੋਟਸ ਲੈਣਗੇ। ਜਿਹੜੀਆਂ ਭਾਨੇ ਦੀਆਂ ਵੀਡੀਓ ਬਣਾਈਆਂ ਗੀਆਂ ਲੰਗਾ ਕਰਕੇ ਕੁੱਟ ਕੇ ਪਾਣੀ ਪਾ ਕੇ ਕਿ ਮੁੱਖ ਮੰਤਰੀ ਨੂੰ ਮਾਫੀ ਮੰਗ ਉਹ ਵੀਡੀਓ ਤਾਂ ਅੱਜ ਵੀ ਉਹਨਾਂ ਦੇ ਫੋਨਾਂ 'ਚ ਹੀ ਹੋਣੀਆਂ ਨੇ। ਜਿਹੜੇ ਸੀਆਈ ਬਣਜਾ ਦੋ ਦੇ ਅਧਿਕਾਰੀ ਨੇ ਲੁਧਿਆਣੇ ਦੇ ਉਹਨਾਂ ਦੇ ਮੋਬਾਈਲਾਂ ਦੇ ਵਿੱਚ ਰਿਕਾਰਡ ਡਾਟਾ ਦਾ ਪਿਆ ਹੋਣਾ ਹੈ। ਜੇ ਡੀਡ ਵੀ ਕਰ ਦੇਣਗੇ। ਬਤਾਓ ਦੁਬਾਰਾ ਵੀ ਰਿਕਵਰ ਹੋ ਜਾਣੀ ਆ ਇਹ ਬਹੁਤ ਵੱਡਾ ਕਾਹਨ ਮੁਖੀ ਅਧਿਕਾਰਾਂ ਦਾ ਹੱਤਿਆ ਇੱਕ ਤਰ੍ਹਾਂ ਦੀ ਜੋ ਮੁੱਖ ਮੰਤਰੀ ਨੇ ਕਰਾਈ ਆ ਜਿਹੜੇ ਭਾਨਦੇ ਨੇ ਕਿਹਾ ਭਾਨਦੇ ਨੇ ਕਿਸੇ ਉੱਥੇ ACP ਨੂੰ DCP ਨੂੰ ਜਾਂ CP ਨੂੰ ਜਿਹਨੂੰ ਮਰਜ਼ੀ ਕਹਿਤਾ ਹੈ SSP ਨੂੰ ਵੀ ਤੁਸੀਂ ਭਾਈ ਨੂੰ ਕੁੱਟ ਕੇ ਦੀ ਵੀਡੀਓ ਬਣਾ ਕੇ ਭੇਜੋ ਤਾਂ ਕਿਸੇ ਅਫਸਰ ਦੀ ਜ਼ਰੂਰਤ ਨਹੀਂ ਵੀ ਕਿਸੇ ਮੁੱਖ ਮੰਤਰੀ ਨੂੰ ਕੁਝ ਜਵਾਬ ਤਾਂ ਸਿੱਧੇ ਰੂਪ ਜੁਮੇਬਾਰ ਪੰਜਾਬ ਦਾ ਮੁੱਖ ਮੰਤਰੀ ਆ ਇਹ ਇਹ ਜ ਆ ਮੁੱਖ ਮੰਤਰੀ ਪਹਿਲੀ ਵਾਰੀ ਦੇਖਿਆ ਹੋਣਾ ਕਿ ਇੱਕ ਨੌਜਵਾਨ ਜਿਹੜਾ ਬੋਲਣ ਵੀ ਇਹਨਾਂ ਨੇ ਲਾਏ ਉਹ ਨੌਜਵਾਨ ਉਹ ਨੌਜਵਾਨ ਜਿਹੜਾ ਕਦੇ ਭਵੰਤ ਦੇ ਹੱਕ ਦੇ ਵਿੱਚ ਪਿੰਡ ਦੇ ਵਿੱਚ ਇਕੱਲਾ ਬੰਦਾ ਪੋਲਿੰਗ ਬੂਥ ਲਾਉਂਦਾ ਤੇ ਉਸੇ ਬੰਦੇ ਨੂੰ ਥਾਣੇ ਦੇ ਵਿੱਚ ਸੀਆਈ ਦੇ ਵਿੱਚੋਂ ਨੰਗਾ ਕਰਾ ਕੇ ਇਹ ਵੀਡੀਓ ਕਾਲ ਵਾਲੀ ਗੱਲ ਵੀ ਹੋਈ ਹੈ ਵੀ ਦੱਸ ਵੀਡੀਓ ਕਾਲ ਵਾਲੀ ਇਹਨਾਂ ਨੇ ਕੋਈ ਕਸਰ ਛੱਡੀ ਨਹੀਂ ਬਾਈ ਜੀ ਲੰਮਾ ਪਾਲਿਆ ਬਣ ਕੇ ਉੱਥੇ ਵੀਡੀਓ ਕਾਲਾਂ ਵੀਡੀਓ ਬਣਾ ਬਹੁਤ ਪਰਸਨਲ ਗੱਲ ਸਨ ਵੀਰ ਕੰਗਾ ਤੇ ਇਹੋ ਜਿਹਾ ਕੁਝ ਕਰਕੇ ਮਜ਼ਾਕ ਕਰਨ ਦੀ ਆਸ ਕਰਦੇ ਆ 3000 ਹਰਕਤ ਇਹੋ ਜਿਹੀ ਹਰਕਤ ਕਰ ਰਿਹਾ 307 ਦਾ ਪਰਚਾ ਭੈਣ ਮੇਰੀ ਸਕੂਲ ਦੇ ਵਿੱਚ ਆ 307 ਦਾ ਪਰਚਾ ਮੇਰੀ ਭੈਣ ਤੇ ਮਦਦ ਦਾ ਧੰਨਵਾਦ ਇਹਨਾਂ ਆਗੂਆਂ ਦਾ ਇਸ ਤੋਂ ਵੱਡਾ ਕੀ ਜ਼ਰੂਰਤ ਨੂੰ ਦਾ 307 ਤੋਂ ਵੱਡਾ ਕੋਈ ਸਬੂਤ ਨਹੀਂ ਹੈ ਪੈਸਾ ਮੇਰੀਆਂ ਸਕੂਲ ਦੇ ਵਿੱਚ ਨੇ ਕਿ ਉਹਦੇ ਫੜ ਕੇ ਪਰਚਾ ਪਾਤਾ ਚੈਨੀ ਚੋਰ ਬਣਾਤਾ ਮੈਨੂੰ 379 ਵੀ ਲਾਤੀ ਜਿਹੜੇ ਬੰਦੇ ਮੈਂ ਜਾਣਦਾ ਤੱਕ ਨਹੀਂ ਇਸ ਤੋਂ ਵੱਡੀ ਗੱਲ ਸਭ ਤੋਂ ਵੱਡੀ ਗੱਲ ਹੁੰਦੀ ਹੈ ਬੰਦੇ ਦੀ ਇੱਜ਼ਤ ਬੰਦਾ ਅਣਖ ਤੇ ਇੱਤ ਨਾਲ ਜਿਉਣਾ ਚਾਹੁੰਦਾ ਸਵੈ ਮਾਨ ਨਾਲ ਹਰ ਬੰਦਾ ਜਿਉਣਾ ਚਾਹੁੰਦਾ ਹਰ ਬੰਦੇ ਨੂੰ ਇਹ ਹੁੰਦਾ ਵੀ ਯਾਰ ਮੇਰੇ ਸਵੈਮਾਨ ਤੇ ਕੋਈ ਛੱਟ ਨਾ ਵੱਜੇ ਮੇਰੀ ਇੱਜ਼ਤ ਣਖ ਤੇ ਜੋ ਬੰਦੇ ਤੇ ਗੱਲ ਆਉਂਦੀ ਨੇ ਤੇ ਬੰਦਾ ਮਰਨ ਮਾਰਨ ਤੇ ਕਾਰੂ ਹੋ ਜਾਂਦਾ ਇੱਕ ਬੰਦੇ ਨੂੰ ਨੰਗਾ ਕਰਕੇ ਕੁੱਟ ਕੇ ਜੜੀਲ ਕਰਕੇ ਉਹਦੀ ਵੀਡੀਓ ਬਣਾ ਕੇ ਤੇ ਵੀਡੀਓ ਕੌਲਾਂ ਦੇ ਤੁਸੀਂ ਮੁੱਖ ਮੰਤਰੀ ਨੂੰ ਦਿਖਾ ਰਹੇ ਆ ਐਦੂ ਭੱਟਾ ਜ਼ਬਰ ਤੇ ਜ਼ੁਲਮ ਤੇ ਬੁਚੜਪਣਾ ਕੀ ਹੋ ਸਕਦਾ ਕੋਈ ਉਹੀ 80 90 ਦਾ ਦੌਰ ਜਿਹੜਾ ਆਪਾਂ ਕਰਦੇ ਆ ਰਹੇ ਜਿਹਦੇ ਬਾਰੇ ਗੱਲ ਸੁਣਦੇ ਆ ਰਹੇ 80 90 ਸਾਡੇ ਨੌਜਵਾਨਾਂ ਨਾਲ ਸਾਡੀਆਂ ਮਟਿਆਰਾਂ ਕੁੜੀਆਂ ਨਾਲ ਜੋ ਹੁੰਦਾ ਰਿਹਾ ਤੇ ਸ਼ਦਰ ਥਾਣਿਆਂ ਚ ਸੀਐਸਟਾਫਾਂ ਦੇ ਵਿੱਚ ਉਹੀ ਦੁਬਾਰਾ ਦੁਹਰਾਇਆ ਗਿਆ ਅੱਜ ਦੇਖਦੇ ਹਾਂ ਕਿ ਪੰਜਾਬ ਦੇ ਵਿੱਚ ਕਿਹੜਾ ਕਿਹੜਾ ਇਹਦਾ ਨੋਟਿਸ ਲੈਂਦਾ ਤੇ ਕੀ ਇਹ ਗੱਲ ਅਸੀਂ ਇਹਦੇ ਲਈ ਹਾਈ ਕੋਰਟ ਵੀ ਜਾਵਾਂਗੇ ਇੱਥੇ ਨਹੀਂ ਖੜਨਾ ਇਹ ਮਸਲਾ ਲੈ ਕੇ ਜਿੰਨੇ ਵੀ ਸੀਐਸਟਾਫ ਦੇ ਅਧਿਕਾਰੀ ਹੈ ਚਾਹੇ ਉਹ ਕਮਿਸ਼ਨਰ ਆ ਲੁਧਾਨੇ ਖੁੱਸਦਾ ਉਹਨਾਂ ਨੂੰ ਪਾਰਟੀ ਬਣਾ ਕੇ ਅਸੀਂ ਹਾਈ ਕੋਰਟ ਵੀ ਜਾਵਾਂਗੇ ਵੀ ਤਸਦੀਕ ਕਰਾਈ ਜਾਵੇ ਜੋ ਭਾਨੇ ਨਾਲ ਉੱਥੇ ਅਨਮੁਖੀ ਤਸ਼ੱਦਦ ਹੋਇਆ ਦੂਜੀ ਗੱਲ ਆ ਜਾਂਦੀ ਹੈ ਜੀ ਕਿ ਜਿਹੜੇ ਮੁਕੱਦਮਿਆਂ ਦੀ ਗੱਲ ਹੈ ਮਕਦਮੇ ਜਿਹੜੇ ਦਰਜ ਹੋਏ ਭਾਨੇ ਦੇ ਉੱਤੇ ਲੁਧਿਆਣੇ ਮਕਦਮਾ ਦਰਜ ਹੋਇਆ ਪਟਿਆਲੇ ਮਕਦਮਾ ਦਰਜ ਹੋਇਆ ਹੋਰ ਮਕਦਮਾ ਦਰਜ ਹੋਇਆ ਮਹਾਲੀ ਮਕਦਮਾ ਦਰਜ ਹੋਇਆ ਉਹ ਮਕਦਮੇ ਸਾਡੇ ਕੋਲ ਰਿਪੋਰਟਾਂ ਨੇ ਲੈ ਕੇ ਤੁਸੀਂ ਪੜ੍ਹ ਸਕਦੇ ਹੋ ਇਹ ਮਕਦਮੇ ਜਿਹੜੇ ਉਹ ਖਾਰਜ ਹੋ ਚੁੱਕੇ ਆ ਕਿ ਸਾਡੇ ਕੋਲ ਲਿਖਤੀ ਰੂਪ ਦੇ ਵਿੱਚ ਇਹ ਸਾਰੀਆਂ ਰਿਪੋਰਟਾਂ ਜਿਹੜੀਆਂ ਆ ਚੁੱਕੀਆਂ ਨੇ ਇਹ ਤੁਹਾਨੂੰ ਜਿਹੜਾ ਵੀ ਕੋਈ ਪੱਤਰਕਾਰ ਭਰਾ ਚਾਹੁੰਦਾ ਉਹਨੂੰ ਅਸੀਂ ਦੇ ਦੇਵਾਂਗੇ ਵੀ ਇਹ ਮਕਦਮੇ ਇਹਨਾਂ ਨੇ ਸਾਰੇ ਮਕਦਮੇ ਜਿਹੜੇ ਉਹ ਖਾਰਜ ਕਰਕੇ ਜਿਹੜੀ ਗੱਲ ਜਿਹੜੀ ਰੇਡ ਕਾ ਆਪਣਾ ਫਸਿਆ ਹੋਇਆ ਹੈ ਜਿਹੜੀ ਗੱਲ ਦੇ ਉੱਤੇ ਜਿਹੜੇ ਕਦੇ ਤੁਸੀਂ ਜ਼ਮਾਨਤ ਕਰਾ ਕੇ ਬਾਹਰ ਲੈ ਕੇ ਆਓ ਤੇ ਸਾਡਾ ਏ ਸੀ ਵੀ ਜੇ ਜ਼ਮਾਨਤ ਹੀ ਤਾਂ ਕਰਾਵਾਂ ਜੇ ਦੋਸ਼ੀ ਹੋਵਾਂਗੇ ਜੇ ਅਸੀਂ ਗੁਨਾਹ ਕੀਤਾ ਹੋਈ ਚੈਨੀਆਂ ਭਾਨੇ ਨੇ ਖੋਈਆਂ ਹੋਣੀਆਂ ਬਰੋਤੀਆਂ ਮੰਗੀਆਂ ਹੋਣੀਆਂ ਤਾਂ ਅਸੀਂ ਜ਼ਮਾਨਤ ਕਰਾਵਾਂਗੇ ਜੇ ਅਸੀਂ ਜ਼ਮਾਨਤ ਨਹੀਂ ਕਰਾਵਾਂਗੇ ਇਸ ਲਈ ਸਾਰੇ ਪਰਚੇ ਜਿਹੜਾ ਕਾ ਸਾਡੇ ਕੋਲ ਆ ਤੁਸੀਂ ਲੈ ਸਕਦੇ ਹੋ ਇਹ ਪਰਚੇ ਡਿਸਚਾਰਜ ਹੋ ਚੁੱਕੇ ਹੈ ਜਿਹੜਾ 307 ਦਾ ਮੁਕੱਦਮਾ ਦਰਜ ਹੋਇਆ ਸੀ ਤਨੋਲੇ ਆ ਭਾਨੇ ਦੀਆਂ ਦੋਨੇ ਭੈਣਾਂ ਤੇ ਬਾਪੂ ਤੇ ਭਰਾ ਤੇ ਮੇਰੇ ਤੇ ਸਾਰੇ ਹੋਰ ਵੱਖ-ਵੱਖ ਜਿਹੜੇ YouTubeਾਂ ਚ ਚਲਾਉਂਦੇ ਆ ਉਹਨਾਂ ਤੇ 18 ਬੰਦਿਆਂ ਦੇ ਮੁਕੱਦਮੇਦਾਰ ਸੀ ਉਹ ਮੁਕੱਦਮਾ ਵੀ ਇਹਨਾਂ ਨੇ ਖਾਰਜ ਕਰ ਦਿੱਤਾ ਖਵੋਰ ਦੇ ਮੁਕੱਦਮੇ ਦੀ ਰਿਪੋਰਟ ਹੈ ਪਟਿਆਲੇ ਦੇ ਮੁਕੱਦਮੇ ਦੀ ਰਿਪੋਰਟ ਹੈ ਲੁਧਿਆਣਾ ਦੇ ਮੁਕੱਦਮੇ ਦੀ ਸਾਰੇ ਰਿਪੋਰਟ ਸਾਡੇ ਕੋਲ ਤੇ ਲਿਆਸੀ ਤੋਂ ਸਾਰੇ ਮੁਕੱਦਮੇ ਜਿਹੜੇ ਉਹ ਖਾਰਜ ਕਰਕੇ ਰੱਦ ਕਰਕੇ ਬਾਹਰ ਆ ਚੁੱਕੀ ਹੈ ਇੱਕ ਗੱਲ ਹੋਰ ਮੈਂ ਜਿਹੜੀ ਖਾਸ ਤੇ ਕਹਿਣਾ ਚਾਹੁੰਦਾ ਦੇਖੋ ਇਹਨਾਂ ਦੇ ਟੱਕਰਾਂ ਬਾਜ਼ੀਆਂ ਕੀ ਹੁੰਦੀਆਂ ਕਿਵੇਂ ਪੈਂਤੜੇ ਖੇਡਦੇ ਆ ਜਿਸ ਦਿਨ ਅਸੀਂ 3 ਤਰੀਕ ਨੂੰ ਇੱਥੇ ਜਾਮ ਲਾਇਆ ਨਾ ਜਿੱਦੇ ਹਾਈਵੇ ਜਾਮ ਹੋਇਆ ਸ਼ੁਰੂ ਦੇ ਵਿੱਚ ਅਸੀਂ 3-400 ਜਾਣਾ ਅੱਗੇ ਸੀਗੇ ਲੱਗੇ ਹੋਏ ਉੱਥੇ ਪੁਲਿਸ ਪ੍ਰਸ਼ਾਸਨ ਆਉਂਦਾ ਹੈ ਪੁਲਿਸ ਪ੍ਰਸ਼ਾਸਨ ਪਾਸੇ ਲਿਜਾ ਕੇ ਜਦੋਂ ਮੈਨੂੰ ਕੀ ਕਹਿੰਦਾ ਮੈਨੂੰ ਕਹਿੰਦੇ ਤੂੰ ਗ੍ਰਿਫਤਾਰੀ ਦੇ ਦੇ ਤੂੰ ਰਿਟੇਨ ਹੋ ਜਾ ਤੂੰ ਨਜ਼ਰਬੰਦ ਹੋ ਜਾ ਇਹਨਾਂ ਨੂੰ ਤਾਂ ਡਾਂਗਾ ਮਾਰ ਕੇ ਭਜਾ ਦਿੰਦੇ ਮੈਂ ਕਿਹਾ ਜੀ ਇਹ ਜਿਹੜੇ ਆਏ ਨੇ ਨਾ ਇਹ ਪੰਜਾਬ ਦੇ ਲੋਕ ਇਹਨਾਂ ਦੇ ਕੋਈ ਨਿੱਜੀ ਹਿੱਤ ਨਹੀਂ ਵੀਹਤ ਲੈ ਕੇ ਆਏ ਆ ਜਾਂ ਕੋਈ ਨਿੱਜੀ ਆਪਣੇ ਕੰਮ ਲਈ ਆਏ ਆ ਇਹ ਲੋਕ ਆਏ ਨੇ ਸਚਾਈ ਲਈ ਜ਼ਬਰ ਦੇ ਖਿਲਾਫ ਜੋ ਦਸ਼ਦਰ ਹੋਇਆ ਜੋ ਆਵਾਜ਼ ਜੋ ਜਵਾਨਬੰਦੀ ਤੁਸੀਂ ਕਰ ਰਹੇ ਹੋ ਜਵਾਨਬੰਦੀ ਤੁਸੀਂ ਕਹਿੰਦੇ ਮੋਦੀ ਕਰ ਰਿਹਾ ਮੋਦੀ ਜੀ ਮੈਂ ਕਰ ਰਿਹਾ ਨਾ ਜਵਾਨਾਂ ਨੂੰ ਆਵਾਜ਼ਾਂ ਨੂੰ ਜੇਲ੍ਹਾਂ ਯੂਏਪੀਏ ਐਨਐਸ ਤੋਂ ਲਾ ਕੇ ਉਹੀ ਕੰਪਾਂਹਤਨੀ ਸ਼ੁਰੂ ਕੀਤਾ ਪੰਜਾਬ ਦੇ ਵਿੱਚ ਇਹ ਸਾਰੀ ਪੰਜਾਬ ਦੀ ਜ਼ੁਬਾਨੀ ਪੰਜਾਬ ਦੀ ਕਿਸਾਨੀ ਪੰਜਾਬ ਦੇ ਮਜ਼ਦੂਰ ਜਥੇਬੰਦੀਆਂ ਜਿੰਨੇ ਇਕੱਠੇ ਹੋ ਕੇ ਆਇਆ ਇਹ ਆਇਆ ਉਹ ਜਵਾਨ ਬੰਦੀ ਦੇ ਖਿਲਾਫ ਆਇਆ ਮੈਂ ਕਿਹਾ ਸੀ ਉਹਨਾਂ ਚੋਂ ਨੀ ਵੀ ਚੁੱਪ ਕਰਕੇ ਨਜ਼ਰਬੰਦ ਹੋ ਜਾਣਗੇ ਤਾਂ ਉਹ ਮੈਨੂੰ ਏਡੀਜੀਪੀ ਸੀਗਾ ਉੱਥੇ ਢਿੱਲੋਂ ਕਹਿੰਦਾ ਜੀ ਆਗੂ ਐਂ ਕਰਦੇ ਹੁੰਦੇ ਆ ਟੇਨ ਹੋ ਜਾਂਦੇ ਹੁੰਦੇ ਆ ਮੈਂ ਕਿਹਾ ਕੰਮੇ ਹੋਰ ਕਰਦੇ ਹੋਣੇ ਅਸੀਂ ਟੇਨ ਨਹੀਂ ਹੋਣਾ ਸਾਡੇ ਬਰਾਬਰ ਡਾਂਗਾ ਮਾਰੋ ਪਰਚੇ ਪਾ ਦੋ ਚੱਕ ਜਿੰਨ ਸਿੱੜ ਦੋ ਅਸੀਂ ਇਹਨਾਂ ਨਾਲ ਆਏ ਆ ਇਹ ਸਾਡੇ ਨਾਲ ਆਏ ਆ ਇਹਨਾਂ ਨਾਲ ਹੀ ਕਿਤੇ ਜਾਵਾਂਗੇ ਲਾ ਦੂਜੇ ਪਾਸੇ ਕੀ ਕੀਤਾ ਸੁਣਨ ਵਾਲੀ ਗੱਲ ਹੈ ਉਹੀ ਪੁਲਿਸ ਅਧਿਕਾਰੀ ਕਿਸਾਨ ਆਗੂਆਂ ਨੂੰ ਕਹਿੰਦਾ ਲੱਖਾ ਕਹਿੰਦਾ ਮੈਨੂੰ ਮੈਨੂੰ ਗ੍ਰਿਫਤਾਰ ਕਰ ਲੈਣਾ ਡੰਗਾ ਮਾਰ ਦਿਓ ਪਾੜਨ ਦੀ ਕੋਸ਼ਿਸ਼ ਕਿਵੇਂ ਕਰਦੇ ਨੇ ਅਸ਼ਪਾਲਾ ਤੋਂ ਮੁੰਡਾ ਅਸ਼ਪਾਲਾ ਕਰਾਂ ਤੋਂ ਉਹਨੇ ਮੈਨੂੰ ਦੱਸਿਆ ਕਹਿੰਦਾ ਭਾਈ ਉਹ ਉੱਥੇ ਗਏ ਗਏ ਨੇ ਕਿ ਐਸਪੀ ਆ ਗਿਆ ਐਸਪੀ ਕਹਿਣ ਲੱਗਿਆ ਕਿ ਯਾਰ ਤੂੰ ਤੂੰ ਭਾਂਦੇ ਮਗਰ ਤੁਰੇ ਫਿਰਦੇ ਹੋ ਭਾਨੇ ਨੇ ਤਾਂ 3 ਲੱਖ ਰੁਪਇਆ ਕਿਸੇ ਬੰਦੇ ਦਾ ਮੜਵਾਇਆ ਸੀ 290 ਹਜ਼ਾਰ ਰੁਪਇਆ 2 ਲੱਖ ਉਹਨਾਂ ਨੂੰ ਦੇ ਤਾਂ 90 ਹਜ਼ਾਰ ਭਾਨਾ ਖਾ ਗਿਆ ਤੁਸੀਂ ਚੋਰ ਬੰਦੇ ਅਮਰ ਤੁਰੇ ਫਿਰਦੇ ਹੋ ਜਾਣੇ ਇਹ ਗਾਹਾਂ ਨੂੰ ਵੀ ਖਿਆਲ ਰੱਖਣਾ ਵੀ ਕਿਵੇਂ ਇਹ ਪਾੜਦੇ ਨੇ ਕਿਵੇਂ ਇਕੱਲੇ-ਇਕੱਲੇ ਨੂੰ ਨਿਖੇੜਦੇ ਨੇ ਕਿਵੇਂ ਪ੍ਰਾਪੇ ਗੰਡਾ ਕਿਵੇਂ ਪ੍ਰਚਾਰ ਹੁਣ ਪ੍ਰਾਪੇ ਗੰਡਾ ਪ੍ਰਚਾਰ ਕਈ ਖੌਤੀ ਪੱਤਰਕਾਰਾਂ ਨੇ ਵੀ ਚਲਾਇਆ ਇੱਕ ਮਿੰਟ ਬਾਈ ਮੈਨੂੰ ਗੱਲ ਪੂਰੀ ਕਰ ਲੈਣ ਦਿਓ ਇਹ ਮਿੱਥ ਕੇ ਝੰਡੇ ਨਾ ਚਲਾਇਆ ਕਰੋ ਇਹ ਸ਼ਾਸਨ ਦੇ ਤਹਿਤ ਝੰਡੇ ਨਾ ਚਲਾਓ ਕੁਝ ਬੰਦਿਆਂ ਨੇ ਵੀ ਚਲਾਏ ਲੱਖਾਂ ਕੱਲਾ ਕਿਵੇਂ ਪਹੁੰਚ ਗਿਆ ਜੀ ਆ ਸਦੀਪਪੂਲ ਬੈਠਾ ਪਛਲੋ ਕਿਵੇਂ ਪਹੁੰਚ ਗਿਆ ਇਹ ਵੀ ਫਿਰ ਸਰਕਾਰ ਨਾਲ ਮਿਲ ਕੇ ਪਹੁੰਚ ਗਿਆ ਕਾਕਾ ਕੋਰੋਨਾ ਵੀ ਸਰਕਾਰ ਨਾਲ ਮਿਲ ਕੇ ਪਹੁੰਚ ਗਿਆ ਸਭਰਾਹ ਸਾਹਿਬ ਉਥੇ ਮਾਜਾ ਸਿੰਘ ਸਕਮਿਟੀ ਵਾਲੇ ਮਾਜੇ ਨੂੰ ਚੱਲ ਕੇ ਐਮਬਸਰ ਤੋਂ ਵੀ ਮਿਲ ਕੇ ਪਹੁੰਚ ਗਏ ਜਸਵਿੰਦਰ ਲੋਂਗੋਵਾਲ ਭਾਰਤੀ ਕਿਸਾਨ ਯੂਨੀਤਤਾ ਯਾਦਵਾਲਾ ਪ੍ਰਧਾਨ ਉਹ ਵੀ ਮਿਲ ਕੇ ਪਹੁੰਚ ਗਿਆ ਸੋ ਕਈ ਬੰਦਿਆਂ ਨੇ ਤੇ ਕਈ ਅਖੋਤੀ ਪੱਤਰਕਾਰਾਂ ਨੇ ਮਿਲ ਕੇ ਝੰਡਾ ਚਲਾਇਆ ਰਲ ਕੇ ਸਰਕਾਰ ਦੇ ਨਾਲ ਸਟੇਟ ਦਾ ਸੰਧ ਬਣ ਕੇ ਏਜੰਡੇ ਚਲਾਏ ਇਹ ਉਥੇ ਕਿਵੇਂ ਪਹੁੰਚ ਗਏ ਇਹਨਾਂ ਦੀ ਮਿਹਰੀ ਭੁਗਤ ਹੈ ਫੇਰ ਉਹ 10 ਨੂੰ ਕਿਵੇਂ ਛੱਡਿਆ ਜਾਊਗਾ ਸ਼ੁੱਟੀਆਂ ਜੀ ਫਲਾਨਾ ਜੀ ਧਮਕਾਨਾ ਜੀ ਹੁਣ ਕੋਈ ਨਵਾਂ ਏਜੰਡਾ ਲੱਭਣਗੇ ਉਹਨਾਂ ਨੂੰ ਮੈਂ ਕਹਿਣਾ ਚਾਹੁੰਨਾ ਹੈ ਇਹ ਗੱਲਾਂ ਚੰਗੀਆਂ ਨਹੀਂ ਅਸੀਂ ਪੰਜਾਬ ਲਈ ਲੜਦੇ ਆਂ ਪੰਜਾਬ ਲਈ ਲੜਦੇ ਮਰਦੇ ਹੀ ਲਖੇ ਨਜਰਾਵਾਂਗੇ ਇਹ ਛਾਛਾ ਚੰਗੀਆਂ ਨਹੀਂ ਪੰਜਾਬ ਦੇ ਉੱਤੇ ਹਮਲੇ ਬਹੁਤ ਪਰੂ ਹੋ ਰਿਹਾ ਸਾਡੇ ਖੜੇ ਕਿਸਾਨ 13 ਨੂੰ ਜਾਣਾ ਕੱਲ ਨੂੰ ਜਾਣਾ ਦਿੱਲੀ ਨੂੰ ਉਹ ਨਿਊ ਫਾਰਮ ਆਰਡਰ ਦੀਆਂ ਨੀਤੀਆਂ ਆ ਗਈਆਂ ਕਿਵੇਂ ਤੁਹਾਡੀ ਕਿਸਾਨੀ ਤੁਹਾਡੀਆਂ ਜ਼ਮੀਨਾਂ ਤੁਹਾਡੀਆਂ ਮਜ਼ਦੂਰੀਆਂ ਤੁਹਾਡੇ ਰੋਜ਼ਗਾਰ ਤੁਹਾਡੀਆਂ ਨੌਕਰੀਆਂ ਤੁਹਾਡੇ ਪਾਣੀ ਬੋਲੀ ਕਿਵੇਂ ਖਤਮ ਕਰਨੇ ਆ ਅਗਲਾ ਤੁਹਾਡੀ ਹੋਂਦ ਨੂੰ ਮਾਰਨ ਨੂੰ ਫਿਰਦਾ ਤੇ ਤੁਸੀਂ ਆਪਣੇ ਲੱਤਾਂ ਖਿੱਚੀ ਜਾਂਦੇ ਹੋ ਨੇ ਸੋ ਮੇਰੀ ਬੇਨਤੀ ਹੱਥ ਬੰਨ ਕੇ ਉਹਨਾਂ ਪੱਤਰਕਾਰਾਂ ਨੂੰ ਮੈਂ ਪੱਤਰਕਾਰ ਤਾਂ ਮੈਂ ਨਹੀਂ ਕਹੂੰਗਾ ਪੱਤਰਕਾਰ ਤਾਂ ਇਹ ਨਹੀਂ ਹੁੰਦੀ ਮੈਂ ਬੈਠਾ ਤੁਸੀਂ ਸਾਰੇ ਬੈਠਿਓ ਜਿਹੜਾ ਮਰਜੀ ਇੱਕ ਠੋਕ ਕੇ ਸਵਾਲ ਪੁੱਛੋ ਇੱਕ ਠੋਕ ਕੇ ਜਵਾਬ ਦੇਵਾਂਗਾ ਅੱਖ ਚੱਕ ਪਾ ਕੇ ਜਵਾਬ ਦੇਵਾਂਗਾ ਇਹ ਏਜੰਡੇ ਚ ਚਲਾਉਣੇ ਬੰਦ ਕਰ ਦਿਓ ਆ ਆਦਾਂ ਦੇ ਖਿਲਾਫ ਸਾatschappਾ ਘੜਨੀਆਂ ਬੰਦ ਕਰ ਦਿਓ ਇਹ ਉਹਨਾਂ ਦਾ ਸਟੇਟ ਦਾ ਸੰਦ ਬਣ ਕੇ ਨਾ ਚੱਲੋ ਇਹ ਹੀ ਬੇਨਤੀ ਆ ਅਗਲੀ ਗੱਲ ਰਾਣਾ ਕੀ ਜਿਹੜੀ ਹੈਗੀ ਹੈ ਜੋ ਵੀ ਹੋਊਗੀ ਆਨਲਾਈਨ ਸਮਝ ਮੈਂ ਫੇਰ ਕਹਣਾ ਜੋ ਪਹਾਣੇ ਨੇ ਕਿਹਾ ਹੈ ਇਹ ਨਹੀਂ ਪਤਾ ਕੱਲ ਨੂੰ ਕੀ ਪਰਚਾ ਹੋਰ ਚੱਕ ਕੇ ਦੇ ਦੇਣਗੇ ਪਰ ਕੋਈ ਗੱਲ ਨਹੀਂ ਭਾਂਸਾ ਜਿੰਨਾ ਤਰਾ ਜ਼ੋਰ ਲਾਦਾ ਢੀ ਚੋਟੀ ਦਾ ਲਾ ਦੇ ਜਿੰਨੇ ਬੰਦੇ ਸਿੱਟਨੇ ਸਿੱਟਲਾ ਪਰ ਇਹ ਆਵਾਜ਼ਾਂ ਪੰਜਾਬ ਚ ਬੰਦ ਨਹੀਂ ਹੋਣੀਆਂ ਜ਼ਬਾਨ ਬੰਦੀ ਨਹੀਂ ਹੋਣੀ ਇਸ ਤੋਂ ਬਾਅਦ ਮੈਂ ਇੱਕ ਸਰਜੀਪੂਰ ਜੀ ਨੂੰ ਕਹੂੰਗਾ ਇੱਕ ਮਿੰਟ ਜੇ ਇੱਕ ਮਿੰਟ ਉਦੋਂ ਹਰ ਕਰਦੇ ਸੋ ਜਿਹੜਾ ਇਹ ਪਹਿਲਾਂ ਗੱਲ ਤੁਹਾਡੇ ਸਿੱਧੂ ਨੇ ਵੀ ਕਹੀ ਹੈ ਵੀ ਇਹ ਮਿੰਟੀ ਦਾ ਮਾਮਲਾ ਨਹੀਂ ਨਾ ਇਹ ਇਕੱਲੇ ਉਹ ਜਿਹੜੇ ਆਪਣੇ ਟ੍ਰੈਵਲਿੰਗ ਜਨਨ ਵਾਲਾ ਆਏਗਾ ਮਾਮਲਾ ਵੱਡਾ ਹੈ ਜਦੋਂ 29 ਤਰੀਕ ਨੂੰ ਐਸਕੇ ਕੋਰਟ ਦੁਨ ਨੇ ਇਕੱਠ ਕਰਨ ਦਾ ਦਿੱਤਾ ਪ੍ਰੋਗਰਾਮ ਅਸੀਂ ਆਪ ਦੀ ਜਥੇਬੰਦੀ ਵੱਲੋਂ ਤੋਂ ਇੱਕ ਦਿਨ ਪਹਿਲਾਂ 28 ਨੂੰ ਅਸੀਂ ਕਹਿਤਾ ਸੀਗਾ ਵੀ ਯਾਰ ਜਿੱਡਾ ਵੱਟਾ ਇਹ ਇੱਕ ਤਰ੍ਹਾਂ ਦਾ ਮਨੁੱਖੀ ਅਧਿਕਾਰਾਂ ਦਾ ਹਨਨ ਕਹਾਣ ਹੋ ਰਿਹਾ ਵੀ ਯਾਰ ਨੌਜਵਾਨ ਕਿਸਾਨ ਚੁੱਪ ਕਰਕੇ ਕਿਉਂ ਬੈਠੇ ਐ ਨੱਤੀ ਨੂੰ ਤਾਂ ਪਹ ਜਾਣਾ 2 ਘੰਟਿਆਂ ਲਈ ਸਾਰੇ ਪੰਜਾਬ ਦੇ ਵਿੱਚ ਟੋਲ ਪਲਾਜ਼ ਬੰਦ ਕਰ ਦੇ ਤਾਂ ਕਿ ਬੱਚੇ-ਬੱਚੇ ਨੂੰ ਪਤਾ ਲੱਗ ਜਾਵੇ ਵੀ ਕੱਲ ਨੂੰ 29 ਨੂੰ ਕੀ ਹੋ ਰਿਹਾ ਚੰ ਜਦੋਂ ਅਸੀਂ ਉਹ ਵੀਡੀਓ ਸਾਡੇ ਪ੍ਰਧਾਨ ਨੇ ਬਲਦੇਵ ਸਿੰਘ ਜੀਰੇ ਨੇ ਵੀਡੀਓ ਪਾਤੀ ਤੋਂ ਤਾਂ ਸਾਨੂੰ ਘਟੋ ਘਟ 10 ਜਿਹੜੇ ਸੀਨੀਅਰ ਪੁਰਸਦ ਘਰ ਕੇ ਫੋਨ ਆਇਆ ਵੀ ਤੁਸੀਂ ਤੁਸੀਂ ਕਿਸਾਨਾਂ ਦੀ ਖਤਰ ਲੜਨਾ ਕਿਸੇ ਭਾਨੇ ਸਿੱਧੂ ਤੋਂ ਮਿਲ ਲੈਣਾ ਉਹ ਤਾਂ ਉਹ ਤਾਂ ਉਹਦੀ ਨੀ ਠੀਕ ਹੈ ਉਹਨੂੰ ਬੁਲਾਣਾ ਨਹੀਂ ਆਉਂਦਾ ਉਹਦੀ ਭਾਸ਼ਾ ਨਹੀਂ ਠੀਕ ਸਭੇ ਕਨੀ ਦੀ ਭਾਸ਼ਾ ਉਹਦੇ ਰਫ ਭਾਸ਼ਾ ਹੈਗੀ ਹੈ ਮਤਲਬ ਤੁਸੀਂ ਆਪਦਾ ਪ੍ਰੋਗਰਾਮ ਹੈ ਜਿਹੜਾ ਟਨ ਪਲਾਜ਼ੇ ਬੰਦ ਕਰਨ ਵਾਲਾ ਵੀ ਵਿੱਚ ਵਾਪਸ ਅਸੀਂ ਉਹਨੂੰ ਇਹੀ ਜਵਾਬ ਦਿੱਤਾ ਵੀ ਇਹ ਜਿਹੜਾ ਮਾਮਲਾ ਹੈਗਾ ਬਾਜ਼ ਬੰਦ ਕਰਾਉਣ ਦਾ ਮਾਮਲਾ ਹੈ ਅਸੀਂ ਕੋਈ ਜਾਤੀ ਸਾਡੇ ਨਾਲ ਉਹਦੇ ਨਾਲ ਕੋਈ ਉਹਦੇ ਵਿਰੋਧ ਵੀ ਹੋ ਸਕਦੇ ਆ ਭਾਵੇਂ ਨਾਲ ਪਰ ਇੱਥੇ ਤਾਂ ਆਵਾਜ਼ ਦਬਾਉਣ ਦਾ ਬਾਬਲਾ ਹੈਗਾ ਅੱਜ ਉਹਦੀ ਆਵਾਜ਼ ਦਵਾ ਰਹੇ ਹੋ ਤੁਸੀਂ ਉਹਦੇ ਤੇ ਅਨਮਨੁੱਖੀ ਤਸ਼ੱਦਦ ਕਰ ਰਹੇ ਹੋ ਥਰਡ ਡਿਗਰੀ ਟਾਰਚਰ ਕਰ ਰਹੇ ਹੋ ਤੁਸੀਂ ਇਹ ਤੇ ਕੱਲ ਨੂੰ ਜੇ ਅਸੀਂ ਚੁੱਪ ਕਰਾਂਗੇ ਤਾਂ ਸਾਡੇ ਤੇ ਕੌਣਾ ਹੋਊਗਾ ਉਸ ਤੋਂ ਬਾਅਦ ਫਿਰ ਜਿਹੜਾ ਉਹਨਾਂ ਦਾ ਜਿਹੜੀ ਗੱਲ ਨੋਟ ਕਰਨ ਵਾਲੀ ਗੱਲ ਹੈਗੀ ਹੈ ਉਹ ਕਹਿੰਦੇ ਇਹ ਬਈ ਕੀ ਤੁਸੀਂ ਇਹ ਜ਼ਿੰਮੇਵਾਰੀ ਲੈਂਦੇ ਹੋ ਵੀ ਉਹ ਦੂਜਾ ਜਿਹੜਾ ਤੁਸੀਂ ਸਪੋਰਟ ਤਾਂ ਕਰੀ ਜਾਂਦੇ ਹੋ ਵੀ ਉਹ ਕਹਾਂ ਨੂੰ ਇਹ ਜੀ ਰਫ ਭਾਸ਼ਾ ਨਹੀਂ ਬੋਲੂਗਾ ਤਾਂ ਅਸੀਂ ਠੋਕ ਕੇ ਕਿਹਾ ਭਈ ਉਹ ਨੌਜਵਾਨ ਜਿਹੜੇ ਦੇ ਦਰਦ ਹੈ ਜਿਹੜਾ ਉਹ ਪੋਲਿਟਿਕਸ ਤੇ ਸੋਡੀ ਤੇ ਅਟੈਕ ਕਰ ਰਹੇ ਆ ਤੁਹਾਡੀ ਜਿਹੜੀ ਇਹ ਭ੍ਰਸ਼ਟ ਗਦਰੇ ਰਾਜਨੀਤੀ ਹੈ ਜਿਹੜੀ ਸੋਡੀ ਪੰਜਾਬ ਦੀ ਜਾਂ ਜਿਹੜੇ ਦਾ ਵੀ ਪਾਰਟ ਕਹਿੰਦੇ ਉਹ ਰਾਜਨੀਤੀ ਤੇ ਅਟੈਕ ਹੈ ਉਹਦਾ ਉਹਦਾ ਵਿਅਕਤੀਗਤ ਕਿਸੇ ਤੇ ਅਟੈਕ ਨਹੀਂ ਚਲ ਨਾ ਲੈਤਾ ਹੁਣ ਜੇ ਭਗਵਾਨ ਸਰਵਨ ਦਾ ਨਾਮ ਲੈਤਾ ਬਚੌਰ ਮੁੱਖ ਮੰਤਰੀ ਦੇ ਤੌਰ ਤੇ ਨਾ ਲਿਆ ਨਾ ਕਿ ਉਹਦਾ ਕੋਈ ਨਿੱਜੀ ਤੌਰ ਤੇ ਸੋ ਇਸ ਕਰਕੇ ਉਹ ਹੁਣ ਵੀ ਕਹਿੰਦੇ ਸੀਗੇ ਵੀ ਤੁਸੀਂ ਜ਼ਿੰਮੇਵਾਰੀ ਲਓ ਵੀ ਜਦੋਂ ਪਹਾਨਾ ਬਾਹਰ ਆਇਆ ਤਾ ਉਹ ਬੋਲੂਗਾ ਨੇ ਕਹਿੰਦੇ ਸੀ ਆਪਣੇ ਲਖੇ ਵੀ ਦੀ ਜ਼ਿੰਮੇਵਾਰੀ ਲਾਓ ਤਾਂ ਅਸੀਂ ਠੋਕ ਕੇ ਕਿਹਾ ਵੀ ਅਸੀਂ ਇੱਕ ਵਾਰ ਪਹਿਲੀ ਗੱਲ ਤਾਂ ਮੈਂ ਆਖਿਆ ਵੀ ਉਹ ਸੁੱਟ ਗਿਆ ਹੋਇਆ ਇੰਨਾ ਰੜ ਗਿਆ ਕੱਲਾ ਪੜ ਹੀ ਨਹੀਂ ਗਿਆ ਹੁਣ ਤਾਂ ਰੜ ਗਿਆ ਇੰਨੇ ਸਾਲਾਂ ਚ ਉਹ ਯਾਰ ਮੂਰਖਾ ਉਹ ਉਹ ਪਾਗਲਾ ਵੀ ਕਿਸੇ ਨੂੰ ਗਾਲਾਂ ਦੇਊਗਾ ਉਹ ਇਹ ਸਾਨੂੰ ਉਮੀਦ ਹੀ ਨਹੀਂ ਵੀ ਉਹ ਵੀ ਉਹ ਹਾਂ ਠੀਕ ਆ ਅਟੈਕ ਕਰੂਗਾ ਪਰਚੋਲ ਵੀ ਕਰੂਗਾ ਜੋ ਵੀ ਲੋਕਾਂ ਦਾ ਹੁੰਦੀ ਆ ਉਹਦੇ ਨਾਲ ਹੋ ਜਾ ਦੱਸੂਗਾ ਪਰ ਸਭੇ ਕਪਾਸ਼ਾਂ ਚ ਦੱਸੂਗਾ ਹੁਣ ਤੁਸੀਂ ਸੁਣ ਲਿਆ ਇਹਦੇ ਚ ਕਿਹੜੀ ਗਾਲ੍ਹਾਂ ਦੇ ਵਿੱਚ ਕੋਈ ਕਹਿ ਸਕਦੇ ਹੋ ਵੀ ਨੌਨ ਪਾਰਲੀਮੈਂਟ ਆ ਇਹ ਜਾਂ ਨੌਨ ਸਭ ਕਹੇਗੀ ਇਹ ਸੋ ਇਸ ਕਰਕੇ ਕਿ ਬਿਲਕੁਲ ਅਸੀਂ ਠੋਕੇ ਉਹਨਾਂ ਨੂੰ ਕਿਹਾ ਜਵਾਬ ਤਾਂ ਕੈਨਸਲ ਕਰਾਉਂਦੇ ਸੀਗੇ ਉਦੋਂ ਬਾਅਦ ਫਿਰ ਜਿੱਦਾਂ ਆਹ 3 ਤਰੀਕ ਦਾ ਪ੍ਰੋਗਰਾਮ ਸੀਗਾ ਉਦੋਂ ਜਦੋਂ ਅਸੀਂ ਉੱਥੋਂ 500 ਬੰਦੇ ਦਾ ਜੱਫਾ ਤੁਰਿਆ ਡੋਰ ਤੋਂ ਗੱਡੀ ਤਾਂ ਸਾਨੂੰ ਪਤਾ ਵੀ ਜਿਹੜਾ ਅਸੀਂ ਚਾਰ ਥਾਵਾਂ ਤੇ ਠੱਗੇ ਠੱਗ ਕੇ ਜਿਹੜਾ ਸਾਨੂੰ 6 ਵਜੇ ਨੂੰ ਉੱਥੇ ਪਹੁੰਚਾਇਆ ਉਸ ਕਰਕੇ ਅਸੀਂ ਸਮਝਦੇ ਆਂ ਵੀ ਮੈਂ ਅਗਲੀ ਗੱਲ ਮੈਂ ਇਹ ਕਰਨਾ ਚਾਹੁੰਦਾ ਵਾੜੀ ਨਹੀਂ ਕਹਿਣਾ ਚਾਹੁੰਦਾ ਉਹ ਮੈਂ ਪਿੱਛੇ ਸਟੇਜ ਤੇ ਕਹਿਆ ਆਇਆ ਬਈ ਜਿਹੜੀ ਇਹਨੇ ਭਾਨ ਸਿੱਤ ਨੂੰ ਕਿਹਾ ਵੀ ਇਹ ਹਜੇ ਟਿਕਣ ਦੇ ਨਹੀਂ ਇਹ ਇਹ ਕੱਲ ਨੂੰ ਹੋਰ ਬਦਲੇ ਦੀ ਭਾਵਨਾ ਉਹਦੇ ਤਹਿਤ ਨਵੇਂ ਪਰਚੇ ਪਾਉਣਗੇ ਮੈਨੂੰ ਤਾਂ ਲੱਗਦਾ ਵੀ ਅਸਲ ਵਿੱਚ ਉਹ ਨੰਗ ਗਿਆ ਸਮਾਂ ਇਹ ਸ਼ੁਰੂ ਹੋ ਗਿਆ ਸੀਗਾ ਤਨ ਪੈ ਗਿਆ ਫਿਰ ਚਾਰ ਪੈ ਗਿਆ ਜਿੱਦੇ ਆਪਾਂ ਨਤੀ ਵਾਲਾ ਇਕੱਠ ਕੀਤਾ ਉਸ ਦਿਨ ਹੀ ਕੋਰ ਪੈ ਗਿਆ ਅਬੂਰ ਵਾਲਾ ਉਹ ਬ੍ਰੇਕ ਲੱਗ ਗਈ ਉਹਦੀ ਤੇ ਪਰ ਇੱਕ ਗੱਲ ਹੈਗੀ ਹੈ ਮੰਨ ਕੇ ਕਰ ਲੋ ਵੀ ਜੇ ਇਹੇ ਜੀ ਬਦਲੇ ਵਾਲੀ ਭਾਵਨਾ ਦੇ ਤਹਿਤ ਕੋਈ ਨਵਾਂ ਕਾਰਵਾਈ ਕਰਤੇ ਆ ਪਰਚਾ ਪਾਉਂਦੇ ਤਾਂ ਜਿਵੇਂ ਹੁਣ ਵੀ ਮੂੰਹ ਦੀ ਖਾਣੀ ਪਈ ਆ ਉਹਨਾਂ ਨੂੰ ਬਿਲਕੁਲ ਐਈ ਮੂੰਹ ਦੀ ਖਾਣੀ ਪਊਗੀ ਪੰਜਾਬ ਦਾ ਜਿਹੜਾ ਨੌਜਵਾਨ ਹੈ ਪੰਜਾਬ ਦੇ ਕਿਸਾਨ ਹੈ ਕ੍ਰਾਂਤੀਕਾਰੀ ਕਿਸਾਨ ਜਿੱਥੇ ਬੰਦਿਆ ਸਾਡੇ ਘੱਟ ਕੇ ਘੜਣਗੇ ਕੋਈ ਕਿਸੇ ਨਾਲ ਨਾ ਭਾਨੇ ਸਿੱਧੂ ਦੇ ਨਾਲ ਨਾ ਕਿਸੇ ਨਾਲ ਹੋਰ ਨਾਲ ਭਾਵੇਂ ਸਾਡਾ ਵਿਰੋਧੀ ਵੀ ਹੋਵੇ ਜੇ ਉਹਦੇ ਜਮੂਰੀ ਹੱਕਾਂ ਦਾ ਘਾਣ ਹੁੰਦਾ ਤਾਂ ਅਸੀਂ ਉਹਦੇ ਨਾਲ ਡੱਟ ਕੇ ਖੜੇ ਹਾਂ ਇੱਕ ਮਿੰਟ ਇਹੀ ਗੱਲ ਮੈਂ ਜਿਹੜੀ ਪ੍ਰਧਾਨ ਸਾਹਿਬ ਵਾਲੀ ਇਹ ਗੱਲ ਕਹਿਣਾ ਚਾਹਣਾ ਸਭ ਤੋਂ ਪਹਿਲਾਂ ਤਾਂ ਮੈਂ ਇਹ ਗੱਲ ਕਹਿਣਾ ਵੀ ਜਿਹੜਾ ਇਹ ਇਹ ਮੇਰੇ ਨਾਲ ਹੁਣ ਸਾਡਾ ਨਾ ਘਟਨਾਵਾਂ ਮਰਨਾ ਵਾਪਰ ਨਹੀਂ ਆ। ਤੁਸੀਂ ਇਹ ਮੈਂ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਕਹਿਣਾ ਚਾਹਣਾ। ਮੈਂ ਜੇ ਪ੍ਰਧਾਨ ਸਾਹਿਬ ਨੇ ਇਹ ਗੱਲ ਕਹੀ ਹੈ। ਤੁਸੀਂ ਪਿਛਲੇ ਸਮੇਂ ਦੇ ਵਿੱਚ ਪਿਛਲੇ ਲੰਮੇ ਸਮੇਂ ਤੋਂ ਜਦੋਂ ਤੋਂ ਮੈਂ ਇਹ ਜਦੋਂ ਤੋਂ ਹੁਣ ਮੈਂ ਇਧਰ ਨੂੰ ਤੁਰਿਆ ਮੇਰਾ ਇੱਕ ਵੀ ਕੋਈ ਇਹੋ ਜਿਹਾ ਕੰਮ ਦਿਖਾ ਦਿਓ ਜਿਹਦੇ ਵਿੱਚ ਮੈਂ ਉਸ ਅਕਾਲਪੁਰਖ ਵੈਕੂ ਨੂੰ ਜਾਣ ਕੇ ਕਹਿਣਾ ਕਿਉਂਕਿ ਮੇਰਾ ਤਾਂ ਉਸ ਦੇ ਵਿੱਚ ਔਟਾ ਵਿਸ਼ਵਾਸ ਹੈ। ਇਹ ਮੈਂ ਸਾਡੇ ਪੁਲਿਸ ਅਧਿਕਾਰੀਆਂ ਨੂੰ ਵੀ ਇਹ ਗੱਲ ਕਹਿਣਾ ਚਾਹਣਾ। ਅਸਸਪੀ ਨੂੰ ਵੀ ਕਹਿਣਾ ਚਾਹੁੰਦਾ ਮੈਨੂੰ ਇਹ ਗੱਲ ਦੱਸ ਦੋ ਪੁਲਿਸ ਅਧਿਕਾਰੀ ਜਿੰਨੇ ਵੀ ਪੰਜਾਬ ਦੇ ਲੋਕ ਨੇ ਮੈਂ ਗਲਤ ਕੀ ਕੀਤਾ ਮੈਨੂੰ ਆ ਕੇ ਮੇਰੇ ਤੇ ਪ੍ਰਭਾਵ ਕਿਉਂ ਪਾ ਰਹੇ ਛੋਟੀ ਸਾਡੀ ਸੋਚ ਪੰਜਾਬ ਦੀ ਕਦੋਂ ਬਦਲੂ ਸੋਚ ਬਦਲ ਦੀ ਗੱਲ ਆ ਹੁਣ ਇੱਕ ਆਈਪੀਐਸ ਅਫਸਰ ਆ ਕਿੰਨਾ ਪੜ ਕੇ ਬਣਦਾ ਇੱਕ ਡੀਐਸਪੀ ਉਹ ਕਿੰਨਾ ਪੜ ਕੇ ਲੱਗਦਾ ਅਸੀਂ ਕਦੋਂ ਇਹਨਾਂ ਦੀ ਕਦੋਂ ਕਕਰਨ ਦੇ ਮੁੱਠੀ ਆ ਬਣੇ ਰਹਿਾਂਗੇ ਮੈਂ ਇਹ ਗੱਲ ਕਹਿੰਦਾ ਇਹ ਗੱਲ ਮਾ ਅਫਸਰਾਂ ਨੂੰ ਇਹ ਗੱਲ ਕਹਿਣਾ ਚਾਹੁੰਦਾ ਅਫਸਰਾਂ ਨੂੰ ਤੁਸੀਂ ਆਪਾ ਇਹ ਬੰਦੇ ਰਾਜਨੀਤਿਕ ਬੰਦੇ ਸਾਨੂੰ ਵਰਤੀ ਤੁਰੇ ਜਾਂਦੇ ਨੇ ਇੰਨੀ ਕਿ ਬੇਨਤੀ ਆ ਮੈਂ ਪੰਜਾਬ ਦੀ ਲੋਕਾਂ ਨੂੰ ਇੱਕ ਗੱਲ ਕਹਿਣਾ ਹੋਣਾ ਝੋਲੀ ਅੱਡ ਕੇ ਮੈਂ ਇਹੀ ਗੱਲ ਕਹਿਣਾ ਇਹ ਪਾਣਾ ਸਿੱਧੂ ਕਦੇ ਵਿੱਕੂ ਗਾਣੀ ਕਰੇ ਝੂਗਾਣੀ ਇਹ ਜਿਹੜਾ ਸੱਦ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਕਿਸਾਨ ਜਿੱਤੇ ਬੰਦੇ ਨੂੰ ਮੈਂ ਕਹਿਣਾ ਚਾਹਣਾ ਤੁਸੀਂ ਐਵੇਂ ਜਿਵੇਂ ਸਾਥ ਤੁਹਾਡੇ ਭਰਾ ਦੇ ਨਾਮ ਰੱਖਿਓ ਇਹਨਾਂ ਨੇ ਤੁਹਾਨੂੰ ਪਤਾ ਵੀ ਤਿਆਰ ਹੀ ਸਾਰਾ ਕੁਝ ਜਿਹੜਾ ਤਿਆਰ ਕਰੀ ਬੈਠਣਗੇ ਜਿਹੜਾ ਅੱਜ ਮੈਂ ਬੋਲਿਆ ਇੱਥੇ ਆ ਕੇ ਇਹ ਮੈਨੂੰ ਬੋਲਣਾ ਬੜਾ ਮਹਿੰਗਾ ਪੈਣਾ ਇਹ ਵੀ ਮੈਂ ਤੁਹਾਨੂੰ ਦੱਸਦਾ ਜਿਹੜਾ ਮੈਂ ਇੱਥੇ ਬੋਲਿਆ ਨਾ ਆ ਕੇ ਜੋ ਕੁਝ ਬੋਲਿਆ ਇਹਦਾ ਮੈਨੂੰ ਖਮਿਆਦਾ ਪਤਾ ਨਹੀਂ ਕਿਹੜਾ ਕਿਹੜਾ ਭੁਗਤਣਾ ਪੈਣਾ ਇਹ ਹੀ ਮੈਂ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਕਹਿਣਾ ਚਾਹਣਾ ਤੇ ਮੈਂ ਡਰਾਂ ਨਹੀਂ ਮੈਂ ਘਬਰਾ ਨਹੀਂ ਇਹ ਆਉਣ ਵਾਲੇ ਦਿ ਕੋਇਆ ਉਹਦੇ ਚ ਟਾਈਫਾਇਡ ਆਇਆ ਸੀ ਟਾਈਫਾਇਡ ਬਿਲਕੁਲ ਆਇਆ ਜੀ ਤੇ ਉਹਨਾਂ ਨੇ ਰਿਪੋਰਟਾ ਦਾ ਵੀ ਪਈ ਨਹੀਂ ਜੀ ਤੁਹਾਨੂੰ ਦਵਾਈ ਵਗੈਰਾ ਮੈਡੀਸਨ ਕੁਝ ਤਾਂ ਜਿਹੋ ਜਿਹਾ ਹੁੰਦਾ ਉਹ ਮਿਲ ਜਾਂਦਾ ਜਿਹੋ ਜਿਹਾ ਕੋਈ ਯਾਰ ਮੈਡੀਕਲ ਦੇ ਵਿੱਚ ਕਿ ਤੁਹਾਨੂੰ ਮੈਂ ਹੋਰ ਗੱਲ ਆਉਂਦਾ ਜਿਹੜਾ ਪਾਣੀ ਵਾਲਾ ਸੱਤ ਤਾਂ ਉਹ ਮੈਡੀਕਲ ਦੇ ਵਿੱਚ ਨਹੀਂ ਆਉਂਦਾ ਡਾਕਟਰ ਕੀ ਦੇਖਦਾ ਡਾਕਟਰ ਦਿਖਾਓ ਜੀ ਨਿਸ਼ਾਨ ਕਿੱਥੇ ਪਏ ਨੇ ਜਿਹੜਾ ਪਾਣੀ ਵਾਲਾ ਜਿਹੜਾ ਇਹ ਬਹੁਤ بڑا ਟਾਰਚਰ ਆ ਜਿਹੜਾ ਇਹ ਹੋਇਆ ਇਹ ਇਹ ਜਿਹੜਾ ਟਾਰਚਰ ਆ ਇਹ ਮੈਡੀਕਲ ਦੇ ਵਿੱਚ ਨਹੀਂ ਉੱਥੇ ਆਉਂਦਾ ਜੀ ਕੱਲਾ ਟਾਰਚਰ ਆ ਇੱਥੇ ਲੁਧਿਆਣੇ ਹੀ ਹੋਇਆ ਤੁਹਾਡਾ ਹਾਂ ਲੁਧਿਆ